2018 ਮਾਡਲ ਹੈ, ਚਾਰੇ ਟਾਇਰ ਨਵੇਂ ਨੇ ਇਹਦੇ।
ਓਕੇ।
13-1400 ਘੰਟਾ ਚੱਲਿਆ ਹੋਇਆ।
ਓਕੇ, ਇਹਦੇ ਬੰਪਰ ਕਿਹੋ ਜਿਹਾ ਬਈ ਇਹਦੇ?
ਬੰਪਰ ਦੇਖ ਕਿੰਨਾ ਹੈਵੀ ਬੰਪਰ, ਬੰਪਰ ਹੈ 1 ਕੁਇੰਟਲ ਦਾ ਇਹ।
ਧਰਮੇ। ਅੱਛਾ, ਕੁਇੰਟਲ ਦਾ ਬੰਪਰ ਹੈ।
1 ਕੁਇੰਟਲ ਦਾ ਬੰਪਰ ਹੈ, ਕੁਛ ਮਰਜ਼ੀ ਧੱਕ ਲਿਓ।
ਮਾਡਲ ਹੈ 21 ਦੇ 12 ਮਹੀਨੇ ਦਾ ਨਿਕਲਿਆ ਹੋਇਆ, 700 ਘੰਟਾ ਚੱਲਿਆ ਹੋਇਆ।
12ਵੇਂ ਮਹੀਨੇ ਦਾ ਟਰੈਕਟਰ ਹੈ, 700 ਘੰਟਾ ਚੱਲਿਆ, ਸਪੈਸ਼ਲ ਐਡੀਸ਼ਨ, ਨਾਲ ਦੇ ਟਾਇਰ ਨੇ ਚੌਕੜਾ।
ਅੱਛਾ, 21 ਮਾਡਲ 7,10,000 ਦਾ।
ਮਿਲ ਜੇ ਕਿਤੋਂ ਦੇਣਦਾਰੀ ਹੈ। ਛਾਤਰੀ ਛਾਤਰੀ 15,000 ਦੀ ਇਹਦੀ ਤੇ ਨੱਚੀ ਜਾ ਲੈ ਜੱਟ, ਵਿੱਚ ਦੀ ਨਿਕਲ ਜਾਂਦੀ ਹੈ, ਵਿੱਚ ਦੀ ਨਿਕਲ ਜਾਂਦਾ ਬੰਦਾ ਚੱਕ।
ਆ ਇਹ ਦੇਖੋ ਓਏ, ਇੰਨੀ ਮਜ਼ਬੂਤ ਚਾਦਰੀ ਨਹੀਂ ਦੇਖੀ ਕਦੇ। ਸਹੀ ਗੱਲ ਆ ਬਈ। ਲਓ ਵੀ ਮਿੱਤਰੋ, ਅੱਜ ਨਾ ਦੁਬਾਰਾ ਉਸ ਭਰਾ ਦੇ ਘਰੇ ਆਏ ਆ ਜਿਹੜਾ ਕਿਸੇ ਇੱਕ ਟਰੈਕਟਰ ਦਾ ਸਪੈਸ਼ਲਿਸਟ ਨਹੀਂ ਹੈਗਾ ਵੀ ਇਹ ਆਹ ਟਰੈਕਟਰ ਖਰੀਦਦਾ। ਇਹ ਸਪੈਸ਼ਲਿਸਟ ਤਾਂ ਜ਼ਰੂਰ ਹੈ, ਪਰ ਚੰਗੀਆਂ ਚੀਜ਼ਾਂ ਦਾ ਸਪੈਸ਼ਲਿਸਟ ਹੈ। ਜੇ ਤੁਸੀਂ ਫਾਰਮ ਟਰੈਕ ਲੈਣੇ ਨੇ ਤਾਂ ਵੀ ਘਰੇ ਆ ਸਕਦੇ ਹੋ, ਜੇ ਸਵਰਾਜ ਖਰੀਦਣੇ ਆ ਤਾਂ ਵੀ ਇੱਥੇ ਆ ਸਕਦੇ ਹੋ, ਜੇ ਨਿਊ ਹਾਲੈਂਡ ਲੈਣੇ ਆ ਤਾਂ ਵੀ ਇੱਥੇ ਆ ਸਕਦੇ ਹੋ, ਜੇ ਜੌਂਡੀਅਰ ਲੈਣੇ ਆ ਤਾਂ ਵੀ ਆ ਜਿਓ, ਜੇ ਅਰਜਨ ਲੈਣੇ ਆ ਤਾਂ ਵੀ ਆ ਜਿਓ। ਬਲਕਿ ਜਿੰਨੇ ਵੀ ਟਰੈਕਟਰ ਅੱਜ ਤੱਕ ਲਾਂਚ ਹੋਏ ਨੇ ਨਾ, ਹਰ ਇੱਕ ਬ੍ਰਾਂਡ, ਹਰ ਇੱਕ ਟਰੈਕਟਰ ਇਹ ਭਰਾ ਦੇ ਘਰੋਂ ਮਿਲ ਜਾਂਦਾ। ਅੱਜ ਤੁਹਾਨੂੰ ਨਾ 30 ਤੋਂ 35 ਟਰੈਕਟਰ ਦਿਖਾਉਣੇ ਆ, ਰੇਟ ਬਿਲਕੁਲ ਹੀ ਵਾਜਬ ਹੋਣਗੇ, ਤੁਹਾਨੂੰ ਯਕੀਨ ਵੀ ਨਹੀਂ ਆਉਣਾ ਵੀ ਆਹ ਰੇਟ ਦੇ ਵਿੱਚ ਆਹ ਟਰੈਕਟਰ ਮਿਲ ਜੂ। ਤੁਸੀਂ ਮਾਰਕੀਟ ਘੁੰਮ ਕੇ ਆ ਜਿਓ। ਅੱਜ ਚੈਲੰਜ ਹੋਣਾ, ਅੱਜ ਧਮਾਕੇ ਹੋਣੇ ਨੇ, ਅੱਜ ਡਿਸਕਾਊਂਟ ਹੋਣੇ ਨੇ। ਤੇ ਕਰੂ ਕਿਹੜਾ ਸੱਜਣਾ, ਪਹਿਲਾਂ ਆਪਾਂ ਉਹਨੂੰ ਮਿਲ ਲਈਏ, ਉਹ ਤੋਂ ਬਾਅਦ ਨਾ ਫਿਰ ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਦਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਸ਼ੇਅਰ ਕਰ ਦਿਓ, ਰਿਸ਼ਤੇਦਾਰਾਂ ਤੱਕ ਪਹੁੰਚਾ ਦਿਓ, ਸੱਜਣਾ ਮਿੱਤਰਾਂ ਤੱਕ ਪਹੁੰਚਾ ਦਿਓ। ਅੱਜ ਮੈਂ ਤੁਹਾਨੂੰ ਯਕੀਨ ਦਿਵਾਉਣਾ ਵੀ ਅੱਜ ਰੇਟ ਹੋਣਗੇ ਤੁਹਾਡੀ ਮਰਜ਼ੀ ਦੇ। ਮੈਂ ਤੁਹਾਨੂੰ ਦਿਖਾਉਣੇ ਆ ਟਰੈਕਟਰ, ਬਾਈ ਤੋਂ ਸਿਰਫ ਆਪਾਂ ਡਿਟੇਲ ਪੁੱਛਣੀ ਆ, ਫਾਇਦਾ ਤੁਹਾਡਾ ਫੁੱਲ ਕਰਾ ਕੇ ਜਾਊਂਗਾ। ਕੀ ਹਾਲ ਨੇ ਬਿੱਟੂ ਵੀਰੇ?
ਬਾਈ ਸਤਿ ਸ਼੍ਰੀ ਅਕਾਲ। ਹੋਰ ਬੜਾ ਸਾਪਾ ਜਿਹਾ ਮਾਰਿਆ।
ਅੱਜ ਬਾਈ ਸਾਪਾ ਤਾਂ ਮੈਂ ਤਾਂ ਮਾਰਿਆ, ਮੈਂ ਕਿਹਾ ਦਿਨ ਢਲਦਾ ਜਾਂਦਾ, ਸ਼ਾਮ ਨੂੰ ਹੀ ਸੌਦੇ ਹੁੰਦੇ ਹੁੰਦੇ ਆ, ਹੈ 12 ਵਜੇ ਤੱਕ ਤਾਂ ਨਾ ਫਿਰ ਗੇੜੇ ਹੀ ਆਉਂਦੇ ਹੁੰਦੇ ਆ ਨਾ।
ਹਾਂ ਹਾਂ, ਗੇੜੀ ਆਉਂਦੀ।
ਅੱਜ ਤੂੰ ਮੈਂ ਗੇੜੇ ਗੱਲ ਤਾਂ ਕਰਦਾ ਕਿਉਂਕਿ ਇੰਨੇ ਟਰੈਕਟਰ ਇੱਕ ਮਾੜੇ ਸ਼ਹਿਰ ਦੀ ਮੰਡੀ ਤੇ ਹੁੰਦੇ ਆ ਜਿੰਨੇ ਤੇਰੇ ਘਰੇ ਖੜੇ ਆ।
ਹਾਂ ਹਾਂ ਹਾਂ, ਹੁਣ ਜ਼ਿਮੀਂਦਾਰ ਵਿਹਲੇ ਹੋ ਗਏ ਨਾ, ਕੱਦੂ ਕੁੱਦੂ ਕਰ ਕਰ ਖੜਾ ਗਏ। ਹੁਣ ਜਿਹਨੇ ਮੰਨ ਕੇ ਚੱਲ ਕਿਸੇ ਨੇ ਤਾਂ ਛੋਟੇ ਤੋਂ ਵੱਡਾ ਲੈਣਾ, ਕਿਸੇ ਨੇ ਵੱਡੇ ਤੋਂ ਕਿਹੜਾ ਲੈਣਾ, ਹੁਣ ਸਾਰੇ ਕੱਦੂ ਚੋਂ ਸਾਡੇ ਨਿਬੜ ਗਿਆ ਜੀਰੀ ਦਾ ਕੰਮ।
ਅੱਛਾ, ਹਾਂ ਹਾਂ, ਅੱਛਾ,
ਹੁਣ ਮੈਨੂੰ ਪਰਸੋਂ ਦੇ ਸਾਰਿਆਂ ਦੇ ਵਿੱਚ ਤਾਂ ਹੀ ਬਿਨਾਂ ਧੋਤੀ ਖੜਾ ਕੇ ਵੀ ਅੱਜ ਵੀਡੀਓ ਬਣਾਉਣੀ ਆ ਤਾਂ ਹੀ ਪਵਾ ਜਾ।
ਹਾਂ ਠੀਕ ਆ। ਤੇ ਆਪਾਂ ਇੱਧਰ ਨੂੰ ਧਰਮੀ ਮਾਰੀ ਕੈਮਰਾ, ਟਰੈਕਟਰ ਤਾਂ ਬਾਹਲੇ ਜ਼ਿਆਦਾ ਖੜੇ ਆ ਤੇ ਬਈ ਆਪਾਂ ਕੱਲੇ ਕੱਲੇ ਦੀ ਦੱਸਾਂਗੇ ਡਿਟੇਲ, ਠੀਕ ਹੈ ਨਾ? ਸ਼ੁਰੂਆਤ ਆਪਾਂ ਕਿਹੜੇ ਤੋਂ ਕਰੀਏ?
ਬਾਈ ਤੂੰ ਕਰ ਲੋ।
ਅਸੀਂ ਤੋਂ ਹੀ ਕਰਦੇ ਹਾਂ ਸ਼ੁਰੂਆਤ, 44 ਦੇ ਸਵਰਾਜ ਤੋਂ।
ਹਾਂ, ਇਹ ਦੋ ਮੈਂ ਕਹਿਣਾ ਜਮੀ, ਮੈਂ ਕਹਿਣਾ ਜ਼ਿਮੀਂਦਾਰ ਅੱਜ ਐਂ ਕਹਿ ਗਏ ਹੁਣ ਕੰਮ ਨਿਬੜ ਗਿਆ।
ਬਿੱਟੂ ਕਿੰਨਾ ਮਾਡਲ ਆ ਬਈ? ਰੇਟ ਲਾ ਦੀ ਅੱਜ ਜਮਾਂ ਹੀ ਜਾਇਜ਼। ਹਾਂ
ਅਗਲਾ ਕਹਿੰਦਾ ਇਹੀ ਪੇਮੈਂਟ ਦਾ ਕੰਮ ਲਵਾਂਗੇ, 2 ਰੁਪਏ ਸਾਡੇ ਬਣਨਗੇ।
ਬਸ, ਹਾਂ ਠੀਕ ਆ, ਕਿਉਂਕਿ ਮੂਹਰਲੇ ਸੀਜ਼ਨ ਤੋਂ ਬਾਅਦ ਆਪਾਂ ਫੇਰ ਸਾਰਿਆਂ ਨੂੰ ਟਰੈਕਟਰ ਦੇ ਦਾਂਗੇ ਸੀਜ਼ਨ ਵੀਰੇ ਨਾ।
ਦੋ। ਹਾਂ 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 ਹਾਂ,
ਤੇ ਹੁਣ ਆਪਾਂ ਕੇਰਾਂ ਲਗਭਗ ਸਾਰੇ ਵੇਚਣੇ ਆ।
ਸਾਰੀ।
ਇਹਦੀ ਡਿਟੇਲ ਦੱਸ ਪਹਿਲਾਂ ਤਾਂ ਕੀ ਆ।
ਇਹ 2016 ਮਾਡਲ ਹੈ।
ਹੂੰ,
ਇਹ ਭੱਟੀ ਬਈ ਪੰਜਾਬ ਨੰਬਰ ਆ, ਫਸਟ ਪਾਰਟੀ ਦਾ।
ਅੱਛਾ,
ਨੌ ਕਰਾਏ ਬਿਨਾ ਤੈਨੂੰ ਵੀਡੀਓ 'ਚ ਪਹਿਲਾਂ ਵੀ ਕਹਿਣਾ ਵੀ ਬਿਨਾ ਨੌ ਕਰਾਏ, ਕਿਉਂ ਜ਼ਿਮੀਂਦਾਰਾਂ ਦੇ ਟਰੈਕਟਰ ਨੇ ਬਾਈ, 2-4 ਹਜ਼ਾਰ ਰੁਪਇਆ ਅਗਲੇ ਤੋਂ ਲੈਣਾ, ਨੌ ਨਾ ਹੋਵੇ ਸਾਰੀ ਉਮਰ ਦੀ ਰਿਸਕ।
ਹਾਂ, ਹੂੰ, ਬਿਲਕੁਲ ਜੀ ਬਿਲਕੁਲ,
ਜਿਹੜੇ ਨੂੰ ਦੇਵਾਂਗੇ ਉਹ ਤੋਂ ਆਪਾਂ ਨੇ ਕੋਈ ਰੁਪਈਆ ਨਹੀਂ ਲੈਣਾ, ਕਿਉਂ ਆਪਣਾ ਜ਼ਿਮੀਂਦਾਰ ਨਾਲ ਪਹਿਲੀ ਕਨੈਕਟ ਕਰਾਂਗੇ, ਇੰਨੇ ਕੁ ਦਾ ਵੇਚਦੀ ਉਹੀ ਆਪਣਾ ਉਧਰ ਉਧਰ ਹੀ ਹੋ ਜਾਂਦਾ ਸਰ।
ਹਾਂ ਹੋ ਜਾਂਦਾ ਬਿਲਕੁਲ,
ਤੇ ਇਹ 2016 ਮਾਡਲ ਹੈ, ਫਸਟ ਪਾਰਟੀ ਦਾ, ਹਜੇ ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ, ਨਾਲ ਦੇ ਟਾਇਰ ਨੇ ਟਰੈਕਟਰ ਦੇ ਚਾਰੇ।
ਹਾਂ, ਅੱਛਾ, ਠੀਕ ਹੈ ਜੀ, ਓਕੇ,
ਮਾਨਸਾ ਦਾ ਨੰਬਰ ਹੈ ਇਹਦਾ। ਇਹ ਆਪਣੀ ਰਿਸ਼ਤੇਦਾਰੀ ਚੋਂ ਆਇਆ ਹੋਇਆ ਮੇਰੇ, PB 31, ਸਹੁਰਿਆਂ ਦਾ ਟਰੈਕਟਰ ਮੰਨ ਲਓ।
PB 31 ਹੈ, ਠੀਕ ਹੈ।
ਅੱਛਾ, ਉਧਰ ਸਹੁਰੇ ਨੇ ਮਾਨਸਾ 'ਚ ਹੈ।
ਹਾਂ, ਮਾਨਸਾ ਏਰੀਏ 'ਚ ਸਹੁਰੇ ਨੇ ਆਪਣੇ।
ਠੀਕ ਆ।
ਹਾਂ, ਉਧਰੋਂ ਆਏ ਨੇ ਟਰੈਕਟਰ ਇਹ।
ਕਿੰਨੇ ਦਾ ਦਵਾਂਗੇ?
ਇਹ ਅੱਜ ਦਾ ਜਿਹੜਾ ਧਮਾਕਾ ਰੇਟ ਆ, ਕਿਤੇ ਨਹੀਂ ਦਿੱਤਾ ਹੋਊਗਾ ਇਹੋ ਜਿਹਾ, ਨਾ ਕੋਈ ਵਪਾਰੀ ਦੇਵੇ। 16 ਮਾਡਲ 4,60,000 ਰੁਪਏ ਦਾ ਟਰੈਕਟਰ ਦੇ ਦਾਂਗੇ, ਨਾਲ ਦੇ ਟਾਇਰ ਨੇ, ਕਲੱਚ ਵੀ ਨਹੀਂ ਖੋਲਿਆ ਟਰੈਕਟਰ ਦਾ ਬਾਈ।
4,60,000 ਦਾ।
ਹਾਂ,
ਮੈਨੂੰ ਡਿਸਕਾਊਂਟ ਕਰਨ ਦੀ ਲੋੜ ਹੈ ਜਾਂ ਹੈ ਨਹੀਂ?
ਥੋੜਾ ਮੋਟਾ 5-4 ਹਜ਼ਾਰ ਦਾ ਤੇਰੀ ਵੀਡੀਓ ਦੇਖ ਕੇ ਉਹ ਕਰ ਦਾਂਗੇ, ਹੋਰ ਦੱਸ, ਆਪੇ ਕਰ ਦਾਂਗੇ।
ਆਪ ਹੀ ਕਰਦੀ। ਲੈ ਮਿੱਤਰੋ, 4,60,000 ਦਾ ਟਰੈਕਟਰ ਬਣੂ, 50 ਦੀ ਬਣ ਜੂ ਯਾਰ, ਗੱਲ ਨਹੀਂ ਬੜੀ।
ਹਾਂ ਹਾਂ, ਇਹ 2018 ਮਾਡਲ ਆ, ਨਵੇਂ ਚੁੱਲ੍ਹੇ ਚ ਇਹ।
ਤੇ ਜਿਹੜਾ ਆ ਖੜਾ ਬਈ?
ਇਹਦਾ ਫਰਕ ਹੁੰਦਾ ਨਵੇਂ ਤੇ ਪੁਰਾਣੇ ਚੁੱਲ੍ਹੇ ਦਾ, ਟੈਂਕੀ ਦੇ ਸਟਾਰਾਂ ਵਾਲਾ ਹੈ।
ਅੱਛਾ, ਨਵੇਂ ਚੁੱਲ੍ਹੇ 'ਚ। ਠੀਕ ਹੈ ਜੀ।
2018 ਮਾਡਲ ਹੈ, ਚਾਰੇ ਟਾਇਰ ਨਵੇਂ ਨੇ ਇਹਦੇ, 13-1400 ਘੰਟਾ ਚੱਲਿਆ ਹੋਇਆ।
ਓਕੇ ਓਕੇ।
ਤੇ ਇਹ ਦੇ ਦਾਂਗੇ ਆਪਾਂ 5,40,000 ਰੁਪਏ ਦਾ।
5,40,000 ਦਾ।
ਹਾਂ,
ਓਕੇ। ਤੇ ਜਿਹੜਾ ਇਹਦੇ ਬੰਪਰ ਕਿਹੋ ਜਿਹਾ ਬਈ ਇਹਦੇ?
ਬੰਪਰ ਦੇਖ ਕਿੰਨਾ ਹੈਵੀ ਬੰਪਰ, ਬੰਪਰ ਹੈ ਇੱਕ ਕੁਇੰਟਲ ਦਾ ਇਹ, ਇੱਕ ਕੁਇੰਟਲ ਦਾ ਬੰਪਰ ਹੈ, ਕੁਛ ਮਰਜ਼ੀ ਧੱਕ ਲਿਓ।
ਧਰਮੇ ਅੱਛਾ, ਕੁਇੰਟਲ ਦਾ ਬੰਪਰ ਹੈ। ਤੁਸੀਂ ਹੋਰ ਦੇਖ, ਹੁੱਕ ਬਾਹਰੇ ਹੁੰਦੀ ਇਹਦੇ ਅੰਦਰ ਹੈ।
ਹਾਂ,
ਦੇਖ, ਘੋੜਾ ਬੰਪਰ ਨਾਲੋਂ ਹੈਵੀ ਬੰਪਰ ਆ ਬਈ, ਮੈਂ ਇਹ ਕਹੂੰਗਾ, ਹਨਾ।
ਇਹ ਬਾਈ ਬਹੁਤ ਨਿੱਗਰ ਬੰਪਰ ਨੇ ਇਹ ਸਪੈਸ਼ਲ ਬੰਪਰ ਤਿਆਰ ਕਰਾ ਕੇ ਲਾਇਆ ਹੋਇਆ ਬੰਦੇ ਨੇ।
Okay okay okay. ਤੇ ਇਹ ਆਪਣੇ 2 ਸਪੀਡ ਚ ਹੈ ਨਾ ਬਈ?
2 ਸਪੀਡ 2।
ਤੇ ਜਿਹੜਾ ਆ ਖੜਾ 56 20 ਬਈ?
ਪੰਜਾਬੀ ਇਹਦੀ ਤਾਂ ਬਹੁਤ ਡਿਮਾਂਡ ਆ ਬਾਈ, 22 ਮਾਡਲ ਆ ਇਹ, ਮੰਨ ਕੇ ਚੱਲ 700 ਘੰਟਾ ਚੱਲਿਆ ਹੋਇਆ ਇਹ ਟਰੈਕਟਰ ਤੇ ਫਸਟ ਪਾਰਟੀ ਦਾ ਟਰੈਕਟਰ।
ਓਕੇ, ਠੀਕ ਹੈ ਜੀ।
ਆਪਣੇ ਲਈ ਤਕਰੀਬਨ ਸਾਰੀ ਫਸਟ ਪਾਰਟੀਆਂ ਦੇ ਨੇ।
ਠੀਕ ਹੈ ਜੀ।
ਕਾਗਜ਼ ਪੱਤਰਾਂ ਦੀ ਆਪਣੀ ਸਾਰੀ ਉਮਰ ਦੀ ਜ਼ਿੰਮੇਵਾਰੀ ਹੋਊ।
ਬਿਲਕੁਲ,
ਮਾਲਕ ਕਹਿਣਗੇ, ਅਗਲਾ ਮਾਲਕ ਨੂੰ ਵੀ ਸਾਹਮਣੇ ਕਰਦਾ, ਕਿਉਂ ਆਪਾਂ ਕਿਹੜਾ ਕੋਈ ਲੁੱਟ ਚੋਰ ਕਰਨੀ ਹੈ।
ਹਾਂ ਬਿਲਕੁਲ ਜੀ,
5-4 ਹਜ਼ਾਰ ਰੁਪਏ ਕਮਾਉਣਾ, ਅਗਲੇ ਨੂੰ ਜ਼ਿਮੀਂਦਾਰ ਦੇ ਸਾਹਮਣੇ ਹੀ ਲੈਣਾ, ਪਤਾ ਵੀ ਅਗਲੇ ਨੂੰ, ਕਿਉਂ ਅਗਲੇ ਦਾ ਵਾਜਬ ਰੇਟ ਟਰੈਕਟਰ ਵਿਕਦਾ, ਲੁੱਟ ਖੋਹ ਨਹੀਂ ਹੁੰਦੀ ਆਪਣੇ।
ਬਿਲਕੁਲ, ਹਾਂ ਇਹ ਤਾਂ ਗੱਲ ਹੈ ਜੀ। ਤੇ ਮਾਡਲ ਕਿੰਨਾ ਬਾਈ ਦੱਸਿਆ ਤੀ ਬਾਈ?
22 22 ਜੂਜੀ ਗੇਅਰ ਚ ਟੌਪ ਮਾਡਲ 56 ਵੀ।
ਜੂਜੀ ਗੇਅਰ ਚ 56 20 ਹੈ।
ਸਭ ਨੂੰ ਵੱਡੀ ਗੱਲ ਤਾਂ ਆਪਣੇ ਕਿਸੇ ਵੀ ਟਰੈਕਟਰ ਤੇ ਬਾਈ ਪਾਲਸ ਨਹੀਂ ਮਾਰੀ।
ਹਾਂ, ਪਾਲਸ ਨਹੀਂ ਵੱਜੀ।
ਆਪਣੇ ਤਾਂ ਜ਼ਿਮੀਂਦਾਰਾਂ ਦੇ ਟਰੈਕਟਰ ਨੇ ਐਂ ਖੜਾ ਆਪਾਂ, ਮੰਨ ਕੇ ਚਲੋ ਕੀ ਫਾਇਦਾ ਪਾਲਸਾਂ ਮਾਰ ਕੇ, ਤੇਜ਼ਾਬ ਮਾਰ ਕੇ, ਕਿਉਂ ਰੰਗ ਜੋ ਮੰਨ ਕੇ ਚੱਲ ਜਿਵੇਂ ਜ਼ਿਮੀਂਦਾਰ ਦਾ ਹੈਗਾ ਉਹ ਖੜਾ, ਉਵੇਂ ਅਗਲੇ ਦਾ ਹੀ ਵੇਚਦਾ।
ਹਾਂ, ਸਹੀ ਗੱਲ ਆ। ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹਦੀ ਡਿਮਾਂਡ 12 ਲੱਖ ਰੁਪਏ ਬਾਈ।
12 ਲੱਖ ਰੁਪਈਆ। ਤੇ ਜਿਹੜਾ ਆ ਖੜਾ ਇੱਧਰ 36 30?
ਇਹ ਤੇ ਬਾਈ ਸਭ ਤੋਂ ਵੱਡੀ ਗੱਲ ਤਾਂ ਦੇਖ, ਵੀਡੀਓ ਰਾਹੀਂ ਆਪਾਂ ਦੱਸਦੇ ਤੇ ਬਾਈ ਲੱਖ ਸਵਾ ਲੱਖ ਰੁਪਏ ਦਾ ਟਰੈਕਟਰ ਤੇ ਸਮਾਨ ਲੱਗਿਆ ਹੋਇਆ, ਠੀਕ ਹੈ।
ਅੱਛਾ, ਹਾਂ, ਸਿਸਟਮ ਲੱਗਿਆ ਹੋਇਆ।
ਮਗਰਲੇ ਤੇ ਟਾਇਰਾਂ ਤੇ ਵੇਟ, ਮੂਹਰੇ ਬੰਪਰ, ਥੱਲੇ ਵੇਟ, ਲੱਖ ਸਵਾ ਲੱਖ ਦੇ ਤੇ ਸਮਾਨ ਲੱਗਿਆ। 600 ਤੇ 41 ਘੰਟੇ ਇਹ ਕੱਲੀ ਕੱਲੀ ਸਰਵਿਸ ਅਗਲਾ ਏਜੰਸੀ ਚੋਂ ਵੀ ਕਢਾ ਸਕਦਾ।
ਅੱਛਾ।
ਜੇ ਲਿੰਕਾਂ 'ਚ ਮਾੜਾ ਮੋਟਾ ਬੰਦੇ ਲਵੇ 2-2.5 ਕਿੱਲੇ ਸ਼ੌਂਕ ਨਾਲ ਬਾਹਰ ਗਏ ਹੋਏ ਨੇ ਬੰਦੇ, ਖੇਤੀ ਕਰਦੇ ਨੇ ਆਪਦੀ ਠੇਕੇ ਦੇ, ਸਾਰੀ 2-2.5 ਕਿੱਲੇ ਕਰਦੇ ਨੇ, ਬਸ ਸ਼ੌਂਕੀ ਗੇੜਾ ਗੂੜਾ ਲਾ ਲਿਆ, ਕਿਤੇ ਹੋਰ ਲਾ ਲਿਆ, ਉਹਦਾ ਜਿਹੜਾ ਬੰਦਾ ਪਰਖੂ ਉਹ ਆ ਕੇ ਦੇਖ ਲੂ।
ਠੀਕ, ਇਹਦੇ ਨਾਲ ਉਹ ਆਪ ਹੀ ਦੇਖ ਲੂਗਾ।
ਕਲੱਚ ਵੀ ਨਹੀਂ ਖੋਲਿਆ ਟਰੈਕਟਰ ਦੇ, ਮਗਰੋਂ ਮੂਹਰੋਂ ਚਾਬੀ ਲੱਗੀ ਹੋਵੇ ਤਾਂ ਦੇਣਦਾਰੀ ਹੈ।
ਬਾਕੀ ਉਹ ਸਿਸਟਮ ਬਹੁਤ ਸੋਹਣਾ ਲੱਗਿਆ ਹੋਇਆ ਬਾਈ, ਕਨੋਪੀ ਬਿਲਕੁਲ ਕੰਡੀਸ਼ਨ ਹੀ 24 25 ਵਰਗੀ ਹੈ ਬਾਈ।
ਬਹੁਤ ਸੋਹਣਾ, 20 ਮਾਡਲ ਨਹੀਂ ਕਹਿ ਸਕਦਾ ਇਹਨੂੰ ਕੋਈ ਅਗਲਾ, 24-25 ਮਾਡਲ। ਹਾਂ, ਟਾਇਰ ਟੂ ਨਾਲ ਦੇ ਦੇਖੋ ਕਿੰਨੇ ਪਏ ਨੇ, ਪੂਰੇ ਦੇ ਪੂਰੀ ਟਾਇਰ ਪਏ ਨੇ ਨਾਲ ਦੇ।
ਸਹੀ ਗੱਲ ਆ ਬਾਈ। ਇਹਦੀ ਡਿਮਾਂਡ ਕੀ ਰਹੂਗੀ?
ਇਹਦੀ 10.25 ਲੱਖ ਰੁਪਏ ਜੀ।
10.25 ਲੱਖ।
ਹਾਂ, 20।
ਮਾਡਲ ਦੱਸਿਆ ਸੀ 20।
ਹਾਂ, ਇਹ 55 HP ਚ ਆ ਗਏ ਜੀ।
ਅੱਛਾ,
ਇਹਦਾ ਜਿਹੜਾ ਸਪੈਸ਼ਲ ਗਾਹਕ ਆ, ਉਹ 55 HP ਚ ਸਪੈਸ਼ਲ ਐਡੀਸ਼ਨ ਹੋਇਆ ਹੋਇਆ, ਜਿਵੇਂ ਹੁਣ ਮੰਨ ਕੇ ਚੱਲ 22 ਤੋਂ ਬਾਅਦ 23 ਚ 49.8 ਚ ਆ ਗਏ।
ਹਾਂ,
ਇਹ 22 55 HP ਦਾ ਟਰੈਕਟਰ ਹੈ।
ਓਕੇ ਓਕੇ ਓਕੇ। 55 ਹਾਰਸ ਪਾਵਰ ਦਾ। ਤੇ ਜਿਹੜਾ ਆ ਖੜਾ ਵੀ 60 55?
ਹਾਂ, ਇਹ 2021 ਮਾਡਲ ਆ ਜੀ, 12ਵੇਂ ਮਹੀਨੇ ਦਾ ਇਹ।
ਅੱਛਾ,
ਬਾਈ ਇਹ ਮੰਨ ਲੈ ਚਾਹੇ ਅਗਲਾ, ਆਪਾਂ 21 ਕਹਿ ਕੇ ਦੇਵਾਂਗੇ।
21 ਦੇ ਲਾਸਟ ਮਹੀਨੇ ਦਾ।
ਹਾਂ, ਇਹਦਾ ਨੰਬਰ ਹੈਗਾ ਹਰਿਆਣੇ ਦਾ ਬਾਈ।
ਇਹਦਾ ਨੰਬਰ ਕਿੱਥੋਂ ਦਾ? ਇਹਦਾ HR number ਹੈ।
ਹਾਂ, NOC ਲਿਆ ਕੇ ਦੇਵਾਂਗੇ, NOC ਹਰੇਕ ਟਰੈਕਟਰ ਦੀ, ਨੌ ਕਿਰਾਏ ਬਿਨਾ ਕੋਈ 10,500 ਰੁਪਏ ਲੈਂਦੇ ਆ।
ਓਕੇ, ਹਰੇਕ ਦੀ ਮਿਲੂ। ਠੀਕ ਹੈ ਜੀ। ਨਾ
ਚਾਹੇ ਤਾਂ ਅਗਲਾ ਆਪ ਕਰਾ ਲੇ, ਨਾਲ ਜਾ ਕੇ ਕਰਾਵਾਂਗੇ, ਚਾਹੇ ਆਪਾਂ ਨੂੰ 10,500 ਰੁਪਏ ਦੇ ਦੇ ਤਾਂ ਆਪਾਂ ਅਗਲੇ ਦੇ ਨੌ ਕਰਾ ਕੇ ਦੇਵਾਂਗੇ ਬਸ।
ਠੀਕ ਹੈ ਜੀ, 9 ਕਰਵਾ ਕੇ ਦੇ ਦਾਂਗੇ। ਓਕੇ, ਤੇ ਬਾਕੀ ਹੁਣ ਉਹ ਵੀ ਦੱਸ ਗਈ ਨਾ।
ਹਾਂ
ਹਾਂ, ਬਾਕੀ ਧਰਮੇ ਗੱਲ ਇੱਥੇ ਨਹੀਂ ਨਿਬੜਦੀ, ਤੋਂ ਬਾਹਰ ਵੀ ਬਾਹਰੇ ਵੀ ਟਰੈਕਟਰ ਖੜੇ ਨੇ ਘਰ ਤੋਂ।
ਹਾਂ,
ਤੇ ਉਹ ਜਿਹੜਾ 5405 ਖੜਾ ਬਈ
5405 ਆ ਬਾਈ, ਉਹ 590 ਘੰਟੇ ਕੰਪਨੀ ਦੀ ਸਰਵਿਸ ਹੈ ਇਹਦੀ ਟਰੈਕਟਰ ਦੀ, 590 ਘੰਟੇ ਚੱਲਿਆ ਹੋਇਆ।
ਹਾਂ, ਅੱਛਾ, 590 ਘੰਟੇ ਚੱਲਿਆ ਹੋਇਆ। ਕਿੰਨੇ ਦਾ ਬਣ ਜੂ?
ਇਹ ਟਰੈਕਟਰ 9.25 ਲੱਖ ਰੁਪਏ ਦਾ ਜੀ।
ਟਾਇਰ ਇਹਦੇ ਨਾਲ ਦੇ ਨੇ ਬਈ?
ਨਾਲ ਦੇ ਬਾਈ, MRF ਵੀ ਮਿਟਾ ਟਾਇਰਾਂ ਤੋਂ।
ਧਰਮੇ MRP ਨਹੀਂ ਮਿਟਿਆ ਹੋਇਆ ਦੇਖੋ।
ਹਾਂ, ਇਹ 2016 ਮਾਡਲ ਆ ਬਾਈ।
ਤੇ ਜਿਹੜਾ ਆਹ ਖੜਾ ਵੀ 44 ਦਾ ਸਵਰਾਜ, ਇਹਦੇ ਟਾਇਰ ਕਿਹੋ ਜਿਹੇ ਪਾਏ ਹੋਏ ਨੇ?
ਟਾਇਰ ਬਾਈ ਰੇਡੀਅਲ ਟਾਇਰ ਨੇ ਚੌਕੜੀ। ਇਹ ਟਾਇਰ ਹੁਣ ਹਰੇਕ ਅੱਜ ਦਾ ਟ੍ਰੈਂਡ ਚੱਲ ਰਿਹਾ ਵੀ ਹਰੇਕ ਮੁੰਡਾ ਰੇਡੀਅਲ ਟਾਇਰ ਪਵਾਉਂਦਾ।
ਅੱਛਾ, ਹਾਂ, ਚਾਰੇ ਟਾਇਰ ਹੀ ਰੇਡੀਅਲ ਨੇ ਹੈਂ,
ਚਾਰੇ ਟਾਇਰ ਰੇਡੀਅਲ ਜੀ, ਚਾਰੇ ਟਾਇਰ।
ਊਂ ਵੀ ਵੱਡੇ ਲੱਗਦੇ ਮੈਨੂੰ।
ਇਹ ਮੰਨ ਕੇ ਚੱਲੋ ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ, ਜਮਾ ਨਵਾਂ ਟਰੈਕਟਰ, ਫਸਟ ਪਾਰਟੀ ਦਾ, ਕੈਸ਼ ਦਾ ਟਰੈਕਟਰ ਹੈ।
ਠੀਕ ਆ।
ਤੇ ਮੰਨ ਕੇ ਚੱਲ ਇਹ ਟਰੈਕਟਰ ਦੇ ਦਾਂਗੇ ਆਪਾਂ 4,85,000 ਦਾ।
4 ਲੱਖ 85, ਸਹੀ ਗੱਲ ਹੈਗੇ ਆ।
ਇਹ ਚ ਟਾਇਰ ਨੇ 80-85 ਹਜ਼ਾਰ ਦੇ ਬਾਈ। ਹਾਂ, ਰੇਡੀਅਲ ਨੇ ਬਾਈ।
ਤੇ ਜਿਹੜਾ ਆਹ ਖੜਾ ਵੀ 5310।
ਇਹ ਆਪਣੀ ਨੌ ਆ ਬਾਈ।
ਹਾਂਜੀ,
ਤੇ ਮੰਨ ਕੇ ਚਲੋ 400-500 ਘੰਟੇ ਚੱਲਿਆ ਜੀ।
ਅੱਛਾ ਅੱਛਾ, ਤੁਹਾਡੇ ਨਾਮ ਹੈ, ਆਪਣੇ ਲਿਆ ਹੋਇਆ।
ਆਪਣੀ ਹੈ ਤਾਂ ਮੇਰੇ ਨਾਂ ਆ ਟਰੈਕਟਰ ਇਹ। ਹਾਂ, ਮੇਰੇ ਨਾਂ ਆ, ਆਪਣਾ ਹੀ ਟਰੈਕਟਰ ਹੈ।
ਓਕੇ ਓਕੇ, ਤੇ ਬਾਕੀ ਵੱਡੇ ਹਿੱਸੇ 'ਚ ਆ ਬਾਈ ਹੈ
ਇਹ ਹਿੱਸਾ ਹੈ ਹੀ ਨਹੀਂ ਆਪਣੇ, ਹੁਣ ਹੀ ਨਹੀਂ ਕਿਸੇ ਲਵੇ ਇਹ ਹਿੱਸਾ ਟਰੈਕਟਰ 'ਚ।
ਧਰਮੇ 54 10 ਵਾਲਾ ਹਿੱਸਾ ਇਹ।
ਸਪੈਸ਼ਲ ਮੰਗਾਇਆ ਤੀ, 4-5 ਮਹੀਨੇ ਬਾਅਦ ਟਰੈਕਟਰ ਆਇਆ ਦੀ ਬਾਈ, ਬੁਕਿੰਗ ਕਰਕੇ 4-5 ਮਹੀਨੇ, ਸੰਗਰੂਰ ਦੀ ਨੰਬਰ ਆਪਣਾ।
ਅੱਛਾ ਜੀ, ਠੀਕ ਆ।
ਹਾਂ ਹਾਂ, ਕਿਤੇ ਵੀ ਚਾਬੀ ਨਹੀਂ ਲੱਗੀ ਬਾਈ ਟਰੈਕਟਰ ਦੇ।
ਉਦਾਂ ਵੀ ਜੰਮੀ ਸੀਲਡ ਹੈ ਇਹਦਾ ਟਰੈਕਟਰ ਹਨਾ। ਆਹ ਦੇ ਲੈ, ਰੇਸ ਰੂਸ ਵਾਲੀਆਂ ਸੀਲਾਂ ਕਰਵਾ ਦੇ ਚੈੱਕ।
ਇਹ ਜਿਹੜੇ ਬੰਦੇ ਤੋਂ ਆਪਾਂ ਨੇ ਲਿਆ ਤੀ, ਉਹ ਬੰਦਾ ਕਹਿੰਦਾ ਵੀ ਨੌ ਕਰਾਏ ਬਿਨਾਂ ਟਰੈਕਟਰ ਹੀ ਨਹੀਂ ਆਪਾਂ ਨੂੰ ਘਰੋਂ ਆਉਣ ਦਿੱਤਾ।
ਓਕੇ, ਹਾਂਜੀ, ਉਹਦੇ ਲਿਆਂਦਾ।
ਜਿੱਦੇ ਆਪਣੇ ਨੌ ਹੋ ਗਿਆ, ਉਹਦੇ ਟਰੈਕਟਰ ਲੈ ਕੇ ਆਇਆ। ਹਾਂ,
ਤੇ ਡਿਮਾਂਡ ਕੀ ਦੱਸੀ ਤੀ ਇਹਦੀ?
ਇਹਦੀ 8.65 ਬਾਈ।
8,65,000।
ਹਾਂ, ਅਰਜਨ ਇਹ ਨੋਵੋ ਆ ਬਾਈ।
ਓਕੇ, ਤੇ ਜਿਹੜਾ ਆਹ ਖੜਾ ਵੀ ਅਰਜਨ।
ਅਗਲਾ ਕਹਿ ਦਿੰਦਾ ਬਾਈ ਨੋਵੋ, ਚੀਜ਼ ਦੀ ਕੁਆਲਿਟੀ ਤੇ ਵਿਕਦੀ ਆ। ਮੂਹਰੋਂ ਮਾਰੋ ਰੰਗ ਦੇਖੀ, ਕਿਤੇ ਕਿਤੇ ਟੈਪਟ ਕਵਰ ਤੇ ਜਾਂ ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ। ਅਗਲਾ ਕਹਿ ਦਿੰਦਾ ਨੋਵੋ ਅਰਜਨ ਲੈ ਲਿਆ। ਆ ਦੇਖੀ ਆ ਚੀਜ਼ਾਂ ਚੂਜ਼ਾਂ ਦੇ, ਇਹ ਆ ਦੇਖੋ ਕਲੱਚ ਵੀ ਨਹੀਂ ਖੁੱਲਿਆ ਇਹ ਟਰੈਕਟਰ ਦਾ।
ਹਾਂ,
ਕਲੱਚ ਕਲੁੱਚ ਵਾਲਾ ਜੋੜ ਜਾਂ ਗੇਅਰ ਵਾਲਾ ਕੋਈ ਜੋੜ ਖੁੱਲਿਆ ਕਹਦੇ ਨਾ ਕੋਈ, ਤਾਂ ਆਉਣ ਜਾਣ ਦਾ ਖਰਚਾ ਦੇ ਦਾਂ।
ਆਹ ਦੇਖ ਲੈ, ਕੱਲੀ ਕੱਲੀ ਸੀਲ ਲੈ ਕਰਾ ਚੱਕ ਧਰਮੇ।
ਕਿ ਸੀਲਾਂ ਸੂਲਾਂ ਬਈ ਸਾਰੀਆਂ, ਮਾਗਲੀਆਂ ਸੀਲਾਂ ਸੂਲਾਂ ਸਾਰੀਆਂ, ਨਾਲ ਦੇ ਟਾਇਰ ਨੇ ਚਾਰੇ ਟਰੈਕਟਰ ਦੇ, ਨਾਲ ਦੇ ਟਾਇਰ ਨੇ।
ਆਹ ਦੇਖ ਲੈ, ਰੇਸ ਰੂਸ ਵਾਲੀਆਂ। ਅੱਛਾ, ਚਾਰੇ ਟਾਇਰ ਇਹਦੇ ਨਾਲ ਦੇ ਨੇ।
ਆ ਮਾਗਲੀਆਂ ਸੀਲਾਂ ਸੂਲਾਂ ਤੋਂ ਲਾ ਕੇ A to Z ਕਿਤੇ ਵੀ ਆਏ ਟਰੈਕਟਰ ਦੇ, ਮਗਰਾਟਾਂ ਮਰੂਟਾਂ ਤੋਂ ਕਿਤੇ ਵੀ ਆਏ, 1 ਰੁਪਈਏ ਦੀ ਕਮੀ ਵੀ ਟਰੈਕਟਰ ਦੇ ਅੰਦਰ ਅੰਦਰ ਰੰਗ ਰੁੰਗ 15 ਨਹੀਂ ਪਿਆ ਪੂਰਾ।
ਇਹ ਬਿੱਟੂ ਬਾਈ ਕਿੰਨਾ ਮਾਡਲ ਦੱਸਿਆ ਸੀ?
ਇਹ 2018 ਮਾਡਲ ਆ ਬਾਈ, 12ਵੇਂ ਮਹੀਨੇ ਦਾ।
18 ਮਾਡਲ। ਇਹਦਾ ਨੰਬਰ ਕਿੱਥੋਂ ਦਾ?
ਇਹਦਾ ਹਰਿਆਣੇ ਦਾ, ਫਸਟ ਪਾਰਟੀ ਦਾ। ਇਹ ਆਪਣੇ ਲਵੇ ਆਇਆ, ਬੰਦਿਆਂ ਨੇ ਭੇਜੇ ਇੱਧਰੋਂ ਜੀਂਦ ਲਵੋਂ।
ਓਕੇ, ਫਸਟ ਪਾਰਟੀ। ਹਾਂ, ਠੀਕ ਹੈ ਜੀ।
ਹਾਂ, ਆਪਣੀ ਵੀਡੀਓ ਦੇਖ ਕੇ ਤੇਰੀ ਆ ਗਿਆ, ਕਹਿੰਦੇ ਬਾਈ ਸਾਡਾ ਟਰੈਕਟਰ ਵੇਚ ਉੱਧਰੋਂ।
ਹਾਂ,
NOC ਮਿਲੂ ਫਸਟ ਪਾਰਟੀ ਦਾ। ਆਪਾਂ ਤੂੜੀ ਵਾਲੀ ਮਸ਼ੀਨ ਲੈ ਕੇ ਜਾਂਦੇ ਹੁੰਦੇ ਤੇ ਉਹਨਾਂ ਦੇ ਬੰਦਿਆਂ ਦੇ ਘਰੇ, ਉਹਨਾਂ ਦਾ ਟਰੈਕਟਰ ਹੈ ਫਸਟ ਪਾਰਟੀ ਦਾ।
ਅੱਛਾ, ਓਕੇ ਓਕੇ ਓਕੇ, ਠੀਕ ਹੈ ਜੀ।
ਤੇ ਇਹਦਾ ਰੇਟ ਹੈਗਾ 5,10,000 ਰੁਪਇਆ।
5,10,000।
ਹਾਂ,
ਤੇ ਜਿਹੜਾ ਆਹ ਖੜਾ ਇੱਧਰਲੇ ਪਾਸੇ ਵੀ।
ਇਹ ਫਾਰਮ 60 ਹੈ ਜੀ, 2008 ਮਾਡਲ ਹੈ ਜੀ, ਤੇ ਫਸਟ ਪਾਰਟੀ ਦਾ ਜੀ।
ਜੀ, ਓਕੇ।
ਸਾਰਾ ਓਰੀਜਨਲ ਆ ਬਾਈ, ਪਾਲਸ ਪੂਲਸ ਨਹੀਂ ਮਾਰੀ। ਮੰਨ ਕੇ ਚੱਲ ਜਦੋਂ ਇਹ ਟਰੈਕਟਰ ਤੇ ਮੰਨ ਆ ਦੇਖੋ ਜਿਹੜਾ ਜਦੋਂ ਚਮਕ ਨਿਕਲੀ ਕਿਉਂ ਰਗੜਿਆ ਦੇਖੋ ਬਾਈ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਵੀ ਚੰਗੀ ਹੈ ਬਾਈ।
ਉਹ ਨਵੇਂ ਟਾਇਰ ਨੇ ਜੀ ਚਾਰੇ।
ਕਿੰਨੇ ਦਾ ਬਣ ਜੂ ਬਾਈ ਇਹ?
ਇਹ 2,55,000 ਰੁਪਏ ਹਰਿਆਣੇ ਦਾ ਜੀ।
ਇਹ ਨੰਬਰ ਇਹਦਾ ਕਿੱਥੋਂ ਦਾ? ਇਹਦਾ ਵੀ HR ਹੈ। ਜਿਹੜਾ ਆਹ ਖੜਾ 3600?
3700 ਫੋਰਡ ਆ ਜੀ, 96 ਮਾਡਲ ਆ ਜੀ ਇਹ। ਇਹ 1,65,000 ਰੁਪਏ ਦਾ ਜੀ।
1,65,000। ਨੰਬਰ ਇਹਦਾ ਵੀ HR?
HR ਜੀ।
ਓਕੇ। ਜਿਹੜਾ ਆਹ ਖੜਾ ਇੱਧਰ 35?
ਇਹ ਇੱਕ ਤੋਹਫਾ ਬਾਈ, ਇਹ ਤੇ ਹਰੇਕ ਬੰਦਾ ਨਹੀਂ ਪੈਸੇ ਲਾਉਂਦਾ। ਇਹ ਤੇ ਤਾਂ ਕਿਤੇ ਮੰਨ ਕੇ ਬੰਦੇ ਲਵੇ 3-2.5 ਕਿੱਲੀ ਤੇ ਆਪਦੀ ਆਪਦੀ ਖੇਤੀ ਕਰਦਾ ਸੀ।
ਠੀਕ ਆ।
ਕਿਤੇ ਵੀ ਟੈਪਟ ਕਵਰਾਂ ਤੇ ਜਾਂ ਇੰਜਣ ਤੇ ਚਾਬੀ ਲੱਗੀ ਹੋਵੇ ਤਾਂ ਆਪਣੀ ਦੇਣਦਾਰੀ। ਇਹ ਤੇ ਸਪੈਸ਼ਲ ਬੰਦੇ ਰੁਪਈਏ ਲਊ ਹਰੇਕ ਬੰਦਾ ਤੈਨੂੰ।
ਅੱਛਾ।
ਜਿਹਨੇ ਬੰਦੇ ਨੇ ਕਦਰ ਕਰੀ ਉਹ ਬੰਦਾ ਲਊ ਇਹ ਟਰੈਕਟਰ।
ਕਿੰਨੇ ਦਾ ਬਣੂ ਇਹ, ਕੀ ਗੱਲਬਾਤ ਹੈ?
ਇਹ 265 ਦਾ ਬਾਈ।
2,65,000।
ਹਾਂ, 4 ਮਾਡਲ ਹੈ, ਪਰ ਇਹ 24 ਇੱਕ ਪਾਸੇ ਆਪਣੇ ਲਈ 22 ਮਾਡਲ 44 ਖੜਾ, ਉਹਨੂੰ ਉਹਦੇ ਲਫੇੜੇ ਲਾਊਗਾ ਇਹ ਮਾਡਲ 4।
ਓਕੇ। ਲਾਉਂਦਾ ਹੈ। ਸਹੀ ਗੱਲ ਹੈ। ਜੇ ਕਿਸੇ ਨੂੰ ਆਪਾਂ ਐਂ ਕਹਿ ਦਈਏ ਵੀ 10 ਕਿੰਨਾ ਮਾਡਲ ਹੈ, ਕੋਈ ਅੰਦਾਜ਼ਾ ਨਹੀਂ ਲਾ ਸਕਦਾ, ਅੰਦਾਜ਼ਾ ਨਹੀਂ, ਸਾਰੇ ਫੇਲ ਹੋਣਗੇ, ਹਨਾ?
ਹਾਂ, ਨਾ ਦੱਸ ਨਹੀਂ ਸਕਦਾ ਅਗਲਾ, ਇਹਨੂੰ ਕਹੂਗਾ ਵੀ 20 22 ਮਾਡਲ ਟਰੈਕਟਰ ਫੇਲ ਹੋਣਗੇ। ਇਹਦਾ ਜੇ ਵਪਾਰੀ ਦੇ ਹੱਥ, ਜਿਹੜੇ ਚੰਗਾ ਵਪਾਰੀ ਕੰਪਾਊਂਡ ਪਾਲਸ ਕਰਦਾ ਉਹਦੇ ਹੱਥ ਵਿੱਚ ਦੀ ਲੰਘ ਗਿਆ, ਉਹ ਇਹਨੂੰ ਪਰਖ ਨਹੀਂ ਦੇ ਦੂਗਾ ਟਰੈਕਟਰ ਨੂੰ।
ਹਾਂ ਹਾਂ,
ਕਿਉਂ ਮੈਂ ਤਾਂ ਯਾਰ ਆਪਣੇ ਤਾਂ ਖੜਾ ਜਾਂਦੇ ਨੇ, ਆਪਾਂ ਕਿਹਦੇ ਨੀਰ ਮਾਰੀ ਜਾਈਏ ਬਾਈ ਕਿੰਨੇ ਕੁ ਟਰੈਕਟਰ।
ਸਹੀ ਗੱਲ। ਬਿਲਕੁਲ ਬਿਲਕੁਲ। ਆਈ ਦੀ ਕਿਵੇਂ ਸੋਝ ਲਈ ਪਈ ਆ ਬਾਈ?
ਇਹ 18 ਮਾਡਲ ਆ, ਉਹ ਪਈ ਆ ਇਹਦੀ ਸੋ ਕਸਣੀ, ਉਹ ਬਾਈ ਐਂ ਖੜਾ ਕੇ ਤੇ ਕਹਿੰਦੇ ਯਾਰ ਕਾਹਲੀ ਦੀ ਸਾਨੂੰ ਬੋਰਨਟ ਫੇਰ ਧਰ ਜਾਂ, ਕਹਿੰਦੇ ਉਹ ਪੱਲੇ ਪੁੱਲੇ ਧਰ ਗਏ ਤੇ 18 ਮਾਡਲ ਆ ਇਹ।
ਅੱਛਾ, ਠੀਕ ਆ।
ਇਹਦਾ ਇੰਨਾ ਕੁ ਰੇਟ ਜਾਇਜ਼ ਦੇ ਦਾਂਗੇ, ਕੋਈ ਦੇ ਹੀ ਨਹੀਂ ਸਕਦਾ ਰੇਟ।
ਇਹਦਾ ਨੰਬਰ ਪਹਿਲਾਂ ਦੱਸੋ।
18 ਮਾਡਲ ਆ, ਇਹਦਾ ਨੰਬਰ ਸ਼ਾਇਦ ਪੰਜਾਬ ਦੀ ਬਾਈਆਂ ਨੂੰ ਪੁੱਛ ਕੇ ਦੱਸ ਦਾਂਗੇ, ਆਪਣੇ ਇਧਰੋਂ ਆਇਆ ਇਹ ਖਨੌਰੀ ਸਾਈਡ ਤੋਂ ਵੇਚਣਾ।
ਠੀਕ ਆ।
ਤੇ ਇਹ ਟਰੈਕਟਰ ਦੇ ਦਾਂਗੇ ਆਪਾਂ। ਕਾਗਜ਼ ਪੱਤਰਾਂ ਦਾ ਤਾਂ ਯਾਰ ਆਪਾਂ ਵੀਡੀਓ ਰਾਹੀਂ ਵੀ ਕਹਿਣਾ ਵੀ ਐਨ ਬੰਦਾ ਅੱਖਾਂ ਮੀਚ ਕੇ ਲੈ ਜੇ, ਮਾਲਕ ਨੂੰ ਵੀ ਸਾਹਮਣੇ ਬਿਠਾ ਦਾਂਗੇ, ਸਾਰੀਆਂ ਗੱਲਾਂ ਛੱਡ, ਦੂਰ ਦੀ ਗੱਲ ਹੈ, ਇਹ ਚ ਨਹੀਂ ਕੋਈ ਚੱਕਰ ਵਾਲੀ ਗੱਲ।
ਹਾਂ, ਠੀਕ ਆ। ਹੂੰ
ਮਾਲਕ ਸਾਹਮਣੋਂ ਸਾਹਮਣੇ ਬਿਠਾ ਕੇ ਵੀ ਲੈ ਭਾਈ, ਕਿਉਂ ਇਹ 'ਚ ਕਿਹੜਾ ਕੋਈ ਲੁੱਕ ਚੋਰੀ ਵੱਡੀ ਕਮਾਈਆਂ ਕਰਨੀਆਂ ਨੇ।
ਹੂੰ ਹਾਂ,
4,85,000 ਦਾ ਦੇ ਦਾਂਗੇ, 18 ਮਾਡਲ ਆ, ਮਿਲ ਜੇ ਕਿਤੋਂ ਦੇਣਦਾਰੀ ਹੈ।
18 ਮਾਡਲ 4,85,000 ਦਾ
ਹਾਂ ਲੈ ਲੈ ਦੋ ਕਿਤੋਂ ਨਹੀਂ।
ਨਹੀਂ ਮਿਲਦਾ।
ਮੈਂ 15 ਮਾਡਲ ਆ ਇਹ, ਇਹਦਾ ਮੀਟਰ ਫੁੱਟ ਗਿਆ ਦੀ ਬਾਈ, ਮੀਟਰ ਏਜੰਸੀ ਚੋਂ ਨਵਾਂ ਮੰਗਾਇਆ ਹੋਇਆ, ਨਾਲ ਦੇ ਟਾਇਰ ਨੇ।
ਤੇ ਜਿਹੜਾ ਆਹ ਖੜਾ ਵੀ ਸੋਨਾਲੀਕਾ ਡੀ। ਹਾਂ, ਅੱਛਾ, ਠੀਕ ਹੈ ਜੀ।
ਇਹ 4 ਲੱਖ 2,65,000 ਦਾ ਦੇ ਦਾਂਗੇ, ਟੌਪ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ।
ਅੱਛਾ, 2,65,000 ਦਾ।
2,65,000 ਦਾ, 15 ਮਾਡਲ।
ਓਕੇ। ਤੇ ਜਿਹੜੇ ਆਹ ਖੜੇ ਨੇ ਇੱਧਰਲੇ ਪਾਸੇ, ਉਹ ਸਵਰਾਜ ਤੋਂ ਚੱਲਦੇ ਆਪਾਂ।
ਉਹ 16 ਮਾਡਲ ਹੈ,
ਅੱਛਾ, 16 ਮਾਡਲ ਹੈ ਇਹ।
16 ਮਾਡਲ ਹੈ।
ਹਾਂਜੀ।
ਇਹ ਦੇ ਦਾਂਗੇ ਜੀ 4,65,000 ਦਾ। ਕਿਤੋਂ ਵੀ ਨਹੀਂ ਖੁੱਲਿਆ ਖਾਲਿਆ ਟਰੈਕਟਰ, ਸਾਰਾ ਸੀਲਡ ਹੈ।
ਅੱਛਾ।
ਕਿਉਂ ਬਾਈ ਜੇ ਕੰਪਾਊਂਡ ਪਾਲਸ ਅੱਜ ਕੱਲ੍ਹ ਦਾ ਸਿਸਟਮ ਇਹੋ ਜਿਹਾ ਆ ਗਿਆ ਵੀ ਰਬਿੰਗ ਪਾਲਸ ਦਾ ਜਿਹੜੇ ਬੰਦੇ ਦਾ ਪਰਖ ਆ, ਜਿਹੜਾ ਜ਼ਿਮੀਂਦਾਰ ਭਾਈ ਆ ਜਿਹਨੂੰ ਤਾਂ ਨੌਲੇਜ ਆ, ਉਹ ਤਾਂ ਨਹੀਂ ਕੰਪਾਊਂਡ ਪਾਲਸ ਦੇ, ਜਿਹੜੇ ਨੇ ਲੈਣੀ ਵੀ ਯਾਰ ਰਬਿੰਗ ਪਾਲਸ ਉਹ ਬੰਦਾ ਨਹੀਂ ਰੁਪਈਏ ਲਾਉਂਦਾ।
ਸਹੀ ਗੱਲ ਆ। ਤੇ ਜਿਹੜਾ ਆਹ ਖੜਾ ਵੀ ਫਾਰਮ 60?
ਇਹ 60 ਆ ਜੀ, 2008 ਮਾਡਲ ਹੈ ਜੀ, ਇਹ ਵੀ 255 ਦਾ ਜੀ।
ਠੀਕ ਹੈ ਜੀ। 2,55,000 ਦਾ।
ਹਾਂ, ਇਹ 9 ਮਾਡਲ ਹੈ ਜੀ, ਚਾਰੇ ਟਾਇਰ ਨਾਲ ਦੇ ਨਹੀਂ ਇਹਦੇ ਹਜੇ ਟਰੈਕਟਰ ਦੇ।
ਜਿਹੜਾ ਆਹ ਖੜਾ ਇੱਧਰਲੇ ਪਾਸੇ? ਅੱਛਾ,
ਹਾਂ, ਇਹ ਵੀ 255 ਦੀ।
2,55,000।
ਹਾਂ, ਇਹ ਤੋਹਫਾ, ਇਹਦਾ ਮਿਲਦੀ ਨਹੀਂ ਬਾਈ
ਜਿਹੜਾ ਆਹ ਖੜਾ ਇੱਧਰ ਸਪੈਸ਼ਲ ਐਡੀਸ਼ਨ ਹੈ
ਐਡੀਸ਼ਨ। ਇਹਦਾ ਇੰਨਾ ਕੁ ਰੇਟ ਜਾਇਜ਼ ਦੇ ਦਾਂਗੇ, ਜੇ ਕੋਈ ਮੇਲੇ 'ਚ ਬਾਜ਼ਾਰ 'ਚ ਇੰਨਾ ਕੁ ਰੇਟ ਜਾਇਜ਼ ਦੇ ਦੇ ਤਾਂ ਦੇਣਦਾਰੀ।
ਇਹਦਾ।
ਹਾਂ,
ਮਾਡਲ ਦੱਸ।
700 ਘੰਟਾ ਚੱਲਿਆ, ਮਾਡਲ 21, 12ਵੇਂ ਮਹੀਨੇ ਦਾ ਟਰੈਕਟਰ ਹੈ, 21 ਦਾ ਵੀ ਸਾਰੀ ਗੱਲ ਛੱਡ।
ਅੱਛਾ ਜੀ, 21 ਮਾਡਲ ਆ, 21 ਦੇ 12 ਮਹੀਨੇ ਦਾ ਨਿਕਲਿਆ ਹੋਇਆ, 700 ਘੰਟਾ ਚੱਲਿਆ ਹੋਇਆ।
12ਵੇਂ ਮਹੀਨੇ ਦਾ ਟਰੈਕਟਰ ਹੈ, 700 ਘੰਟਾ ਚੱਲਿਆ, ਸਪੈਸ਼ਲ ਐਡੀਸ਼ਨ, ਨਾਲ ਦੇ ਟਾਇਰ ਨੇ ਚੌਕੜਾ।
ਅੱਛਾ, ਨੰਬਰ ਕਿੱਥੋਂ ਦਾ ਇਹਦਾ?
ਨੰਬਰ ਹਰਿਆਣਾ ਫਸਟ ਪਾਰਟੀ ਕਰਨਾਲ ਦਾ।
ਅੱਛਾ, ਰੇਟ ਦੱਸ ਫਿਰ ਇਹਦਾ। ਲੈ ਜੂਜੀ ਗੇਅਰ ਦੇ ਵਿੱਚ ਹੈ,
ਰੇਟ 7 ਜੂ ਜੀ ਗੇਅਰ, 7 ਲੱਖ ਤੇ 10,000 ਦੀ ਮੇਲਾ ਲਟਾ ਦਾਂਗੇ।
21 ਮਾਡਲ 7,10,000 ਦਾ
ਮਿਲ ਜੇ ਕਿਤੋਂ ਦੇਣਦਾਰੀ ਹੈ।
ਨਹੀਂ ਮਿਲਦਾ ਬਿੱਟੂ।
ਹੈਂ?
21 ਮਾਡਲ ਹੈ ਮਿੱਤਰੋ, ਸਪੈਸ਼ਲ ਐਡੀਸ਼ਨ ਹੈ, ਜੂਜੀ ਗੇਅਰ ਦੇ ਵਿੱਚ ਹੈ, ਰੇਟ ਹੈਗਾ 7,10,000 ਦਾ।
ਹਾਂ ਹਾਂ
ਮੈਨੂੰ ਐਂ ਦੱਸ ਹੁਣ ਛੱਡੇਗਾ ਕਿੰਨੇ ਦਾ ਫਿਰ?
ਬਾਈ, ਮੈਂ ਪਹਿਲੀ ਪਹਿਲੀ ਧਰਮ ਪੂਰੇ 7 ਲੱਖ ਦਾ ਟਰੈਕਟਰ ਦੇ ਦਾਂਗੇ ਯਾਰ, ਹੋਰ ਦੱਸ।
ਉਹ ਵੀ ਕਰ ਦੇ ਧਮਾਕਾ, ਪਹਿਲੇ ਹੀ ਦੱਸ ਦੇ ਲੈ, ਕੁਛ ਨਹੀਂ ਹੁੰਦਾ ਯਾਰ। ਹੈ
ਬਸ ਹੁਣ ਬਾਰੇ ਐਦੂ ਨਾ ਹੁਣ।
6,95,000 ਦਾ ਹੋਊ ਯਾਰ ਬਸ। ਆ ਜਾਓ ਕਿਰਾਂ, ਜੇ ਕਿਸੇ ਨੇ ਆਹ ਖਰੀਦਣਾ ਨਾ 21 ਮਾਡਲ, ਚੈਲੰਜ ਹੀ ਕੀਤਾ ਬਿੱਟੂ ਨੇ, ਮੈਂ ਕਿਹਾ ਥੋੜੀ ਮਿਹਨਤ ਮੈਂ ਵੀ ਕਰ ਲਾਂ।
ਹਾਂ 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 ਹਾਂ।
ਤੇ ਜਿਹੜਾ ਆਹ ਖੜਾ ਵੀ ਫਾਰਮ 60,
ਇਹ 15 5 4 ਮਾਡਲ ਹੈ ਜੀ। ਇਹ ਵਪਾਰੀ ਭਾਈ ਕਰ ਲੂ ਕੋਈ ਮਾੜਾ ਮੋਟਾ ਤਿਆਰ, 1,85,000 ਦਾ ਦੇ ਦਾਂਗੇ।
1,85,000 ਦਾ, ਮੂਹਰਲਾ ਜੋੜਾ ਜਮੀ ਨਵਾਂ BKT ਦਾ।
ਹਾਂ, ਨਵਾਂ ਸੀ BKT ਦਾ।
ਤੇ ਆਹ ਜਿਹੜਾ ਸਵਰਾਜ ਖੜਾ,
ਇਹ 15 ਮਾਡਲ ਹੈ, ਸੰਗਰੂਰ ਦਾ ਨੰਬਰ ਹੈ ਜੀ, ਸੈਕੰਡ ਪਾਰਟੀ ਨਵਾਂ ਜੀ ਇਹ।
ਓਕੇ,
ਸਾਰੇ ਆਈਡੀ ਪ੍ਰੂਫ ਤੋਂ A to Z ਤੇ ਚੌਕੜੀ ਨਵਾਂ ਇਹਦੇ ਜੀ ਜਮਾ।
ਟਾਇਰਾਂ ਦਾ ਨਵਾਂ,
ਹਾਂ, ਜਮਾ ਨਵਾਂ। ਇਹ ਬੰਦੇ ਆਪਾਂ ਨੂੰ 5 ਲੱਖ ਕਹਿ ਕੇ ਗਏ ਨੇ, ਬਾਕੀ ਦੇਖ ਮੌਕੇ ਤੇ ਆਪਾਂ ਪੁੱਛ ਕੇ ਦੱਸ ਦਾਂਗੇ।
ਹਾਂ ਮੌਕੇ ਤੇ ਹੋ ਜੂ।
ਹਾਂ ਹਾਂ
ਤੇ ਬਾਕੀ ਨਾ ਸੱਜਣੋ 7-8 ਟਰੈਕਟਰ ਹੋਰ ਖੜੇ ਨੇ ਜਿਹੜੇ ਗੇਟਾਂ 'ਚ ਲਾਏ ਖੜੇ ਨੇ ਹਨਾ, welcome ਕਰਦੇ ਨੇ ਆਏ ਹੋਏ ਸੱਜਣਾ ਦਾ। ਹੁਣ ਇਹਨਾਂ ਦੇ ਵੀ ਦਰਸ਼ਨ ਕਰਵਾ ਦਈਏ, ਪਹਿਲਾਂ ਇਹ ਤੋਂ ਕਰਦੇ ਹਾਂ ਸ਼ੁਰੂਆਤ।
ਹਾਂ, ਅੱਜ ਸਾਰੇ ਜ਼ਿਮੀਂਦਾਰ ਵਿਹਲੇ ਤੇ ਸਾਰੇ ਖੜਾ ਗਿਆ ਅੱਜ ਟਰੈਕਟਰ, ਮਹਾ ਵੀ ਵੀਡੀਓ ਬਣਾਉਣੀ ਆ, ਆ ਜਾਊਗਾ।
ਹਾਂ 60 49 ਹੈ ਬਾਈ।
ਅੱਜ 60 49 ਕਰਾਰੋ ਗੇਅਰ ਚਾਹੇ, ਹਰੇਕ ਬੰਦੇ ਲਵੇ ਟਰੈਕਟਰ ਨਹੀਂ ਆਉਂਦਾ ਇਹ।
ਅੱਛਾ, ਕਰਾਰੋ ਗੇਅਰ 'ਚ ਹੈ।
ਉਹ ਤੀ ਬਾਈ 3 ਸਪੀਡ ਵਾਲਾ ਇਹ।
ਓਕੇ ਬਈ, ਆਹ ਇਹਦਾ ਪਲੇਟਫਾਰਮ ਜਿਹਾ ਯਾਰ ਹੋਰ ਤਰ੍ਹਾਂ ਦਾ ਨਹੀਂ?
ਹਾਂ ਹਾਂ, ਇਹ ਬਾਈ ਕਰਾਰੋ ਗੇਅਰ ਚ ਆਏ ਦੇ ਸਪੈਸ਼ਲ।
ਅੱਛਾ, ਕਰਾਰੋ ਗੇਅਰ 'ਚ ਇਹ ਪਲੇਟਫਾਰਮ ਆਇਆ ਸੀ।
ਹਾਂ ਹਾਂ, ਨਾਲ ਦੇ ਟਾਇਰ ਨੇ ਚਾਰੇ ਟਰੈਕਟਰ ਦੇ।
ਓਕੇ,
ਹਾਂ, ਇਹ ਖੇਤੀ ਖੂਤੀ ਦਾ ਘੱਟ ਚੱਲਿਆ ਹੋਇਆ ਇਹ, ਮੰਨ ਕੇ ਚੱਲ ਊਈਂ ਬਾਬਿਆਂ ਲਵੇ ਚੱਲਿਆ ਹੋਇਆ ਟਰੈਕਟਰ ਇਹ।
ਹਾਂ, ਅੱਛਾ ਬਾਬਿਆਂ ਕੋਲੇ।
ਹਾਂ,
ਆਹ ਬਈ ਕਿਵੇਂ ਇਹਦਾ ਆਹ ਤਾਂ ਵੱਜਿਆ ਵੁੱਜਿਆ ਜਿਹਾ ਹੋਇਆ ਯਾਰ ਫੋਰਾ ਜਿਹਾ।
ਵੱਜਿਆ ਨਹੀਂ ਹੋਇਆ ਬਾਈ, ਰੰਗ ਨਹੀਂ ਵੱਜਿਆ।
ਹਾਂ,
ਇਹ ਇੱਥੇ ਪਾਪੜੀ ਦੀ ਕੰਪਨੀ ਵਾਲੀ ਸ਼ਿਕਾਇਤ ਹੈ ਇੰਨੇ ਕੁ ਥਾਂ 'ਚ, ਕੰਪਨੀ ਵਾਲੀ ਸ਼ਿਕਾਇਤ ਹੈ ਇਹਨੂੰ ਐ।
ਅੱਛਾ ਆਹ ਇਹਦਾ ਕੰਪਨੀ ਵੱਲੋਂ ਆਇਆ ਹੈ, ਆਹ ਜਿਹੜੀ ਜਰ ਪਈ ਹੋਈ ਹੈ।
ਆਹ ਦੇ, ਹਾਂ, ਜਰਜੀ ਆ ਜਾਂਦੀ।
ਅੱਛਾ, ਉਦਾਂ ਓਰੀਜਨਲ ਹੈ ਇਹ ਧਰਮੇ?
ਮੈਂ ਕਹਿੰਦਾ ਕਿਤੇ ਬੁਰਸ਼ ਵੀ ਨਹੀਂ। ਆਹ ਦੇਖ ਬਾਈ,
ਆਹ ਦੇਖ, ਉਦਾਂ ਤਾਂ ਯਾਰ ਰੇਸ ਰੂਸ ਵਾਲੀਆਂ ਸਾਰੀਆਂ ਸੀਲਾਂ ਦੇਖ ਲੈ ਹਨਾ, ਉਹ ਤਾਂ ਸੀਲਡ ਹੈ ਟਰੈਕਟਰ, ਕਲੱਚ ਕਲੁੱਚ ਵੀ ਨਹੀਂ ਖੁੱਲਿਆ ਹੋਣਾ ਬਈ ਇਹਦਾ ਤਾਂ।
ਸੀਲਾ ਸੂਲਾ ਦੇਖ ਬਾਈ, ਕਿਤੇ ਵੀ ਆਏ। ਨਾ ਨਾ, ਕਿਤੇ ਵੀ ਨਹੀਂ, ਚਾਬੀ ਵੀ ਨਹੀਂ ਲੱਗੀ ਬਾਈ ਟਰੈਕਟਰ ਨੂੰ ਅਜੇ, ਸੀਲਡ ਹੈ ਸਾਰਾ। 2016 ਮਾਡਲ ਹੈ, ਪਟਿਆਲਾ ਨੰਬਰ ਹੈ।
ਪਟਿਆਲੇ ਦਾ ਨੰਬਰ ਉਹੀ ਥੋੜਾ ਜਿਹਾ ਬੇਗੌਰੀ ਜਿਹਾ ਰੱਖਿਆ ਹੋਇਆ ਬਈ।
ਬਸ ਐਂ ਬੇਗੌਰੀ ਚ ਖੜਾ, ਕਰਾਰੋ ਗੇਅਰ ਚ ਦਿੰਦਾ ਵੀ ਨਹੀਂ, ਜਿਹੜਾ ਰੇਟ ਦੇ ਦਾਂਗੇ, ਮੇਲਾ ਲੁੱਟਣ ਵਾਲਾ ਕੰਮ ਕਰਾਂਗੇ।
ਅੱਛਾ ਬਾਬਾ, ਕੰਡੀਸ਼ਨ ਤਾਂ ਹੁਣ ਤੈਨੂੰ ਵੀ ਪਤਾ ਮੈਨੂੰ ਵੀ ਪਤਾ।
ਹਾਂ,
ਆਹ ਖੁਸ਼ਕੀ ਜੀ ਕਾਹਦੇ ਨਾਲ ਆਈ ਹੋਈ ਹੈ ਕਿ ਕੁਛ ਵੱਜਿਆ ਵੁੱਜਿਆ ਹੋਇਆ ਇਹਦੇ ਰੰਗ ਰੁੰਗ?
ਮੁਸ਼ਕਿਲ ਨਾ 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 ਬਈ, ਆ ਦੇ ਧੋਣ ਦੇ ਤੋੜਿਆ ਦੇ ਤੇ ਚੱਕ ਮਿੱਟੀ ਪਈ ਪਈ ਲੈ ਦੇਖ।
ਹਾਂ ਹਾਂ, ਉਹ ਕੂਲਿੰਗ ਫੜ ਲਈ ਯਾਰ ਇਹਨੇ ਤਾਂ ਨਾ।
ਹਾਂ, 3 ਲੱਖ ਰੁਪਏ ਦਾ ਮੇਲਾ ਲੁਟਾ ਦੇਣਾ ਅੱਜ।
ਕਿੰਨੇ ਦਾ ਛੱਡੇਗਾ? ਗੱਲ ਨਹੀਂ ਬੜੀ। ਮਾਡਲ ਕਿੰਨਾ ਦੱਸਿਆ ਸੀ?
16 ਕਰਾਰੋ ਗੇਅਰ ਚ, 3 speed, first party, 3 speed, 3 ਲੱਖ ਦਾ ਲੈ ਦੇ ਦੇ ਕੋਈ।
16 model, Punjab number, first party, 3 lakh ਦਾ। ਕਰ ਦੇ ਮਾਣ ਤਾਣ ਥੋੜਾ ਜਿਹਾ ਹੋਰ ਇਹ ਚ ਕਰ ਦੇ ਯਾਰ।
ਮੈਂ ਪਹਿਲੀ 3.25 ਤੋਂ ਪਹਿਲੀ ਜਮੀ ਅੱਜ ਮੇਲਾ ਲੁੱਟਣ ਵਾਲੀ ਕੰਮ ਕਰਾਂ ਜ਼ਿਮੀਂਦਾਰ। ਕਿਉਂ ਬਾਈ, ਹਰੇਕ ਦੇ ਸਰਕਲ ਹੁੰਦੇ ਨੇ, ਸਮਾਂ ਇਹੋ ਜਿਹਾ ਹੁੰਦਾ ਜਿਹੜਾ ਆਹ ਸਮਾਂ ਹੁੰਦਾ, ਜੀਰੀ ਵੱਢ ਕੇ ਜੱਟ ਲਵੇ ਪੈਸਾ।
ਹਾਂ, ਤੇ ਜਿਹੜਾ ਤੈਨੂੰ 5-4 ਹਜ਼ਾਰ ਬਣਦਾ ਨਾ ਕਮਾਈ, ਇਹਦੇ ਵਿੱਚੋਂ ਨਾ ਕਮਾਈ, ਡਿਸਕਾਊਂਟ ਕਰ ਦੇ।
ਕਰਦੇ ਫਿਰ ਤੂੰ ਬਸ ਅੱਜ ਕੀ ਤੂੰ ਨਾ ਆਪ ਕਰ ਫੇਰ ਜਾਇਜ਼ ਜਾ ਕਰ ਦੇਗਾ ਚੱਲ ਨੂੰ।
ਤੂੰ ਆਪ ਹੀ ਕਰ ਦੇ ਹੁਣ, ਮੈਂ ਇੱਥੋਂ ਬਾਹਲਾ ਹੋ ਜੂ। ਤੂੰ ਆਪ ਹੀ ਕਰ ਦੇ ਬਸ, ਤੂੰ ਆਪ ਆਪ ਹੈ।
ਮੈਂ ਆਪਦੇ ਵਾਲਾ ਛੱਡ ਦੂੰ 5000 ਹੋਰ ਦੱਸ, ਆਪਦੇ ਵਾਲਾ ਛੱਡ ਦੂੰ 5।
295 ਦਾ ਹੈ।
ਹਾਂ
ਨਹੀਂ ਯਾਰ, ਹੋਰ ਹਿਸਾਬ ਚ ਆ ਜਾ। ਹੈ ਮਾਨਤਾਨ ਕਰਦੇ ਅੱਜ ਇਹ ਚੋਂ, ਮਾਨਤਾਨ ਕਰਦੇ ਪਏ ਹੈ।
ਹੁਣ ਕਰਦੇ ਮਾਨ ਤਾਂ ਫਿਰ ਤੂੰ ਦੇਖ ਲੈ ਭਾਈ।
ਖੜਕਾ ਦਾਂ 2,80,000 ਦਾ,
ਨਾ 280 ਦਾ ਘੱਟ ਹੋਊ ਕਰਦੇ।
85 ਦਾ ਹੋ ਗਿਆ ਯਾਰ, ਚੱਕੋ ਕਰਾਂ। ਠੀਕ ਹੈ, 2,85,000 ਦਾ ਜਹਾਜ਼ ਵਰਗਾ ਟਰੈਕਟਰ ਹੈ। ਤੇ ਜਿਹੜਾ ਆਹ ਖੜਾ DI 35 Sonalika,
ਇਹ 35 ਦੇ ਦੋ 10 ਮਾਡਲ ਨੇ,
ਅੱਛਾ 10 ਮਾਡਲ ਨੇ ਦੋਨੇ, ਆ ਵੀ
ਦੋਨੇ 10 MRF ਦੇ ਟਾਇਰ ਨੇ ਨਵੇਂ ਇਹਨਾਂ ਚ,
ਕੰਡੀਸ਼ਨ ਟਾਇਰਾਂ ਦੀ ਲਗਭਗ ਬਰਾਬਰ ਹੀ ਆ।
ਬਰਾਬਰ ਹੈ ਦੋਵਾਂ ਦੀ, ਦੋਏ 10 ਮਾਡਲ ਨੇ।
ਅੱਛਾ
ਤੇ ਟਰੈਕਟਰਾਂ ਦੀ ਬੰਦਾ ਇਹਨਾਂ ਦੀ ਇੰਨੀ ਕੁ ਗਾਰੰਟੀ ਹੈ, ਰੂਟਾਵੀਟਰ ਪਾ ਲੇ, ਹਾਲ ਪਾ ਲੇ, ਤਵੀਆਂ ਪਾ ਲੇ, ਬਾਹ ਕੇ ਤਸੱਲੀ ਕਰਕੇ।
ਹੂੰ ਹੂੰ ਹਾਂ
ਇਹਨਾਂ ਨੂੰ ਪਤਾ ਕਿ ਇਹਨਾਂ ਨੂੰ ਗਰੀਬ ਬੰਦਾ ਲਊ ਯਾਰ, ਜਿਹੜਾ ਵਿਚਾਰਾ ਲੋੜਵੰਦ ਹੋ।
ਠੀਕ ਆ। ਹਾਂ
ਜੇ ਜਾ ਕੇ ਉਹਦਾ 10-20 ਹਜ਼ਾਰ ਲੱਗ ਗਿਆ, ਅਗਲਾ ਕਹਿੰਦਾ ਬਹਿ ਜੇ ਉਹ ਬੇੜਾ ਦਹਾਈਆਂ ਪਾਊ, ਤੇ ਉੱਥੇ ਦਿਲ ਟੁੱਟ ਜਾਂਦਾ ਫਿਰ ਯਾਰ।
ਦਹਾਈਆਂ ਪਾਊ। ਹਾਂ ਬਿਲਕੁਲ।
ਵੀ ਇੰਜਣ ਗੇਅਰ ਦੇ ਆਪਣੇ ਚਲਾਏ ਹੋਏ ਟਰੈਕਟਰ ਨੇ ਦੋਏ, ਹੋਰ ਦੱਸ ਸਾਰੀ ਖੇਤ ਚਲਾਏ ਹੋਏ ਨੇ ਆਪਦੇ ਟਰੈਕਟਰ ਨੇ।
ਫਿਰ ਐਂ ਕਰ ਲੈ ਵੀ ਸੱਜਣਾ, ਗਰੀਬਾਂ ਵਾਲਾ ਰੇਟ ਦੱਸ ਦੇ ਯਾਰ, ਤਕੜਾ ਤਾਂ ਲੈਂਦਾ ਨਹੀਂ ਉਹ, ਆਪਾਂ ਨੂੰ ਹੀ ਪਤਾ।
ਗਰੀਬਾਂ ਵਾਲਾ ਰੇਟ ਦੇ ਦਾਂਗੇ ਜਮੀ, ਹਾਂ ਤਾਂ ਪਤਾ ਹੈ।
ਉਹ ਤਾਂ ਅਗਲਾ ਕਹਿੰਦਾ ਯਾਰ ਤੁਹਾਨੂੰ ਪਤਾ ਹੀ ਆ, ਕੀ ਦੱਸੀਏ ਇੱਕ।
ਹਾਂ ਤੇ ਤੇਲ ਖਰਚੇ ਕਿ ਨਹੀਂ ਉਹ ਹੈ ਹੀ ਨਹੀਂ ਇਹਨਾਂ ਦਾ ਜਮੀ, ਇੰਨਾ ਖਰਚਾ ਘੱਟ ਹੈ ਤੇਲ ਖਰਚਾ।
ਅੱਛਾ ਜੀ
2 ਲੱਖ ਤੇ 40-40 ਹਜ਼ਾਰ ਦੇ ਦੋ ਟਰੈਕਟਰ ਦੇ ਦਾਂਗੇ, ਜਿਹੜਾ ਮਰਜ਼ੀ ਲੈ ਜੇ ਛਾਂਟ ਕੇ।
2,40,000 ਦੇ, ਓਕੇ ਠੀਕ ਹੈ।
ਹਾਂ 10 ਮਾਡਲ ਨੇ।
ਤੇ ਜਿਹੜਾ ਆਹ ਖੜਾ ਵੀ ਇੱਧਰ 50 ਦਾ
ਇਹ 2014 ਮਾਡਲ ਹੈ।
ਧਰਮੇ ਓਏ, ਆਹ ਤਾਂ ਪਹਿਲੀ ਵਾਰ ਦੇਖਿਆ ਆਪਾਂ ਤਾਂ।
ਛਾਤਰੀ 15,000 ਦੀ ਇਹਦੀ।
ਆਹ ਉਰੇ ਆਈ ਧਰਮੇ ਦੇਖੋ ਇਹ ਕੀ ਕਰਦਾ। ਪਹਿਲਾਂ ਤਾਂ ਆਹ ਨਹੀਂ ਸਪੋਰਟਾਂ ਦੇਖੀਆਂ, ਦੂਜਾ ਆਹ ਜਿਵੇਂ ਪੀਟਰ ਰੇੜੇ ਦੀ ਛਤਰੀ ਨਹੀਂ ਕਵਰ ਕੀਤੀ ਹੁੰਦੀ ਬਾਈ।
ਹੋਰ ਹੈ ਆ ਦੇਖ, ਮੈਂ ਤੈਨੂੰ ਉੱਤੇ ਚੜ ਕੇ ਦਿਖਾ ਦੇਣਾ ਛਾਤਰੀ ਦੇ, ਦੇਖੀ ਤੈਨੂੰ ਐਂ ਵੀ ਨਹੀਂ ਪਤਾ ਲੱਗਣਾ ਵੀ ਉੱਪਰ ਬੰਦਾ ਬੈਠਾ ਕਨਾਲਾ।
ਹਾਂ ਹਾਂ ਹਾਂ
ਚੱਕ ਲੈ, ਚੱਲ ਨੱਚੀ ਜਾ ਲੈ ਚੱਕ, ਵਿੱਚ ਦੀ ਨਿਕਲ ਜਾਂਦੀ ਆ, ਵਿੱਚ ਦੀ ਨਿਕਲ ਜਾਂਦਾ ਬੰਦਾ ਚੱਕ।
ਇਹ ਦੇਖੋ ਓਏ, ਇੰਨੀ ਮਜ਼ਬੂਤ ਛਤਰੀ ਨਹੀਂ ਦੇਖੀ ਕਦੇ। ਸਹੀ ਗੱਲ ਆ ਬਈ।
ਉਹਦਾ ਪੈਂਦੇ ਨੇ ਆਪਦੇ ਉੱਪਰ, ਜਿਵੇਂ ਰਾਤ ਨੂੰ ਖੜ ਗਿਆ ਉੱਪਰ ਗੱਦਾ ਵਸਾਇਆ, ਲੈ ਟੱਪੀ ਜਾ ਵਿੱਚ ਬਹਿ
ਹਾਂ ਅੱਛਾ, ਇਹ ਚੱਲਿਆ ਕਿਹੜੇ ਕੰਮ 'ਚ ਹੋਇਆ ਇਹ?
ਖੇਤੀ ਖੇਤੀ ਚ।
ਅੱਛਾ ਜੀ
ਹਾਂ ਉਧਰ ਹਰਿਆਣੇ ਚ ਭਾਈ ਆ ਛਾਤਰੀ 15,000 ਦੀ ਲੱਗਦੀ ਆ।
ਪਰ ਮੈਂ ਕਹਣਾ 15 ਨਹੀਂ, ਇਹਦੇ ਉੱਪਰ ਤਾਂ ਬਾਹਲੇ ਪੈਸੇ ਲਾਏ ਹੋਏ ਆ ਬਾਈ।
ਹਾਂ
ਓਏ ਆਹ ਦੇਖੀ ਸਪੋਰਟਾਂ ਦੇਖ, ਪਹਿਲਾਂ ਤਾਂ
ਮਗਰ ਪੌੜੀਆਂ ਵੀ ਨੇ ਚੜ੍ਹਨ ਨੂੰ,
ਟਰੱਕ ਦੇ ਡਾਲੇ ਨੂੰ ਵੀ ਇੰਨੀਆਂ ਮੋਟੀਆਂ ਐ ਪੱਤੀਆਂ ਨਹੀਂ ਲੱਗੀਆਂ ਹੁੰਦੀਆਂ ਜਿਹੜੀਆਂ ਇਹਤੇ ਲਾਈਆਂ ਪਈਆਂ ਨੇ।
ਮਗਰ ਪੌੜੀ ਐ ਚੜ੍ਹਨ ਨੂੰ ਵੀ ਉੱਪਰ,
ਆਹ ਦੇਖੋ, ਆਹ ਦੇਖੀ, ਆਹ ਜਿੱਥੇ ਫਿੱਟ ਕੀਤੇ ਹੋਏ ਦਿਖਾਈ, ਆਹ ਬੇਸ ਮਾਡਲ ਦਿਖਾ ਲੈ ਇਹਦਾ। ਆਹ ਦੇਖੋ, ਇੱਧਰ ਵੀ ਆ ਜਾ, ਆਓ ਦੇਖੀ।
ਮਗਰ ਪੌੜੀਆਂ ਨੇ ਉੱਪਰ ਚੜ੍ਹਨ ਨੂੰ, ਪੌੜੀਆਂ ਲਾਈਆਂ ਹੋਈਆਂ ਨੇ।
ਓਏ ਹੋਏ ਹੋਏ ਹੋਏ, ਆਹ ਯਾਰ ਮੰਜੇ ਵਾਂਗੂ ਬੁਣੀ ਪਈ ਆ ਛਤਰੀ ਹੈ।
ਮਾੜਾ ਗਾਹਾਂ ਕਰ ਦਨਾ ਕਰਾਂ ਗਾਹਾਂ।
ਇਹ ਬਾਅਦ ਚ ਦਿਖਾਉਣੇ ਆ ਫਿਰ ਇਹਨੂੰ।
ਹਾਂ
ਬਈ ਮੈਨੂੰ ਐ ਦੱਸ, ਰੇਡੀਅਲ ਟਾਇਰ ਨੇ ਹਨਾ,
ਰੇਡੀਅਲ ਫੁੱਲ ਮਹਿੰਗੇ ਟਾਇਰ।
ਮੂਰਲਾ ਜੋੜਾ ਵੀ ਘੈਂਟ ਹੈ ਇਹਦੇ ਤਾਂ।
ਹਾਂ HR ਜੀ ਫਸਟ ਪਾਰਟੀ ਦਾ।
ਇਹਦਾ ਨੰਬਰ ਵੀ HR ਹੈ, ਫਸਟ ਪਾਰਟੀ ਹੂੰ।
ਹਾਂ ਇਹ ਮੰਨ ਕੇ ਚੱਲ 14 ਮਾਡਲ ਹੈ, ਕਿਤੇ ਵੀ ਚਾਬੀ ਲੱਗੀ ਮਗਰੋਂ ਮੂਹਰੋਂ, ਖੇਤ ਅਗਲਾ ਫੁੱਲ ਵਾਹ ਕੇ ਕਿਤੇ ਬੁਰਸ਼ ਹੋਵੇ ਟਰੈਕਟਰ ਤੇ ਉਹ ਵੀ ਦੇਣਦਾਰੀ ਐਂ ਵੀ ਹੋਵੇ ਐਂ।
ਇਹ ਚੱਲ ਕਿੰਨਾ ਕੁ ਗਿਆ ਹੋਣਾ, ਮਾਡਲ ਕਿੰਨਾ ਇਹ? ਹਾਂ ਹੂੰ ਅੱਛਾ ਬਈ ਦਵਾਂਗੇ ਕਿੰਨੇ ਦਾ?
ਇਹਦਾ ਜਮੀ ਜਾਇਜ਼ ਉਦੋਂ ਨਾ ਘਟਾਈ ਫਿਰ
ਜੇ ਘਟਾਉਂਦਾ ਨਹੀਂ, ਜੇ ਮੈਨੂੰ ਲੱਗਿਆ ਮੈਂ ਘਟਾ ਵੀ ਸਕਦਾ।
70,000 ਰੁਪਏ ਦਾ 3 ਲੱਖ ਦੇ ਦਾਂਗੇ। ਕੋਈ 3,70,000 ਦਾ 14 ਮਾਡਲ ਦੇ ਦੇ ਤਾਂ ਮੇਰਾ ਵਾਪਸ ਹੈ।
ਹਾਂ 3,60,000 ਦੀ ਦਵਾਉਂ ਯਾਰ। ਠੀਕ ਆ, ਆ ਜਾਓ ਕਰਾਂ ਜੀ। ਟਰੈਕਟਰ ਬੜਾ ਚੰਗਾ, ਮੈਂ ਤਾਂ ਤਾਂ ਕਰਕੇ ਨਾ 51 ਜੀ।
ਆਹ ਹੈ ਗਿਫਟ। ਇਹ ਭਰਾ ਬਹੁਤ ਫੋਨ ਕਰਦੇ ਨੇ, ਇਹ ਮਿਲਦਾ ਨਹੀਂ।
ਅੱਛਾ
ਇਹ ਤਾਂ ਆਪਾਂ ਸਾਰਿਆਂ ਨੂੰ ਹੋਰ ਸਿਸਟਮ ਦਿਖਾਉਣਾ, ਇਹਦਾ ਸਟਾਰਟ ਕਰਕੇ ਦਿਖਾਉ। ਜਿਹੜਾ ਭਰਾ ਇਹਦਾ ਸਪੈਸ਼ਲ ਦੀਵਾਨਾ ਨਾ, ਉਹੀ ਇਹ ਤੇ ਪੈਸੇ ਲਾਊ।
ਹਾਂ ਅੱਛਾ ਜੀ, ਹੈਂ ਭੈਣਾ ਫਕਾਰੇ ਫੋੜ ਵਰਗਾ ਹੋਵੇ। ਹਾਂ,
ਕਲੱਚ ਵੀ ਨਹੀਂ ਖੁੱਲਿਆ ਇਹਦਾ ਹਜੇ।
ਅੱਛਾ ਜੀ, ਸਾਰਾ ਸੀਲਡ ਹੈ ਇਹ। ਕਰੀ ਬੰਦ ਇਹਨੂੰ। ਉਹ ਤਾਂ ਆਵਾਜ਼ ਹੀ ਬਾਹਲੀ ਸੋਹਣੀ ਹੈ ਨਾ।
ਆ ਦੇਖ, ਇਹ ਕਲੱਚ ਵੀ ਨਹੀਂ ਖੁੱਲਿਆ ਬਾਈ, ਦੇਖ ਆ ਦੇਖ, ਹਜੇ ਕਲੱਚ ਵਾਲਾ ਜੋੜ ਵੀ ਨਹੀਂ ਖੁੱਲਿਆ। 2006 ਮਾਡਲ ਹੈ, ਕਿਤੇ ਵੀ ਚਾਬੀ ਲੱਗੀ।
ਅੱਛਾ,
ਆ ਟਾਈ ਰਾਡ ਦੀਆਂ ਗੋਲੀਆਂ ਦੇਖੀ ਬਾਈ, ਆ ਦਿਖਾਈ ਨਾਲ ਦੀਆਂ, ਆ ਦੇਖ ਬਾਈ,
ਲਓ ਰਬੜਾਂ ਵੀ ਨਾਲ ਦੀਆਂ ਪਈਆਂ ਨੇ। ਆ ਦੇਖੀ, ਆ ਦੇ। ਹਾਂ, ਇਹ ਤਾਂ ਯਾਰ ਛੇੜਛਾੜ ਹੀ ਨਹੀਂ ਹੋਈ ਪਈ ਇਹਦੇ ਨਾਲ ਤਾਂ।
ਇਹਦਾ ਆਪਾਂ ਬੋਨਟ ਚੱਕ ਕੇ ਦਿਖਾਉਣਾ ਇਹਨੂੰ, ਉਹ ਬੰਦਾ ਲਊਗਾ।
ਧਰਮੇ ਉਰੇ ਵੀ ਆ ਦੇਖੀ, ਉਰੇ ਉਰੇ ਆ ਲੈ, ਆ ਸੀਲਾਂ ਕਰਵਾ ਚੈੱਕ ਬਾਈ, ਲੈ ਕਰਵਾ ਦੇ।
ਹੈ ਤਾਂ ਆਹ ਦੇਖ, ਜਿਵੇਂ ਨਵੇਂ ਦਾ ਲੌਕ ਨਹੀਂ ਖੁੱਲਦਾ ਹੁੰਦਾ ਐ ਕੜਕ ਦੇਣੇ।
ਹਾਂ,
ਦੇਖੀ ਵਿੱਚੋਂ ਵਿੱਚੋਂ ਰੇਡੀਏਟਰ ਦੇਖੀ ਨਾਲ ਦਾ,
ਉਹ ਤਾਂ ਬਾਹਲੇ ਹੀ ਯਾਰ, ਇਹ ਚੱਲੇ ਹੀ ਬਿੱਟੂ ਬਹੁਤ ਘੱਟ ਹੋਣਾ ਬਾਈ।
ਬਹੁਤ ਘੱਟ ਚੱਲਿਆ ਹੋਇਆ ਬਾਈ ਜੀ।
ਕਿੰਨਾ ਚੱਲ ਗਿਆ ਹੋਊਗਾ ਇਹ?
ਇਹ ਚੱਲ ਗਿਆ ਬਾਈ, ਮੰਨ ਕੇ ਚੱਲ 26-2700 ਘੰਟਾ ਚੱਲਿਆ ਹੋਇਆ। ਨਾਲ ਦੇ ਟਾਇਰ ਨੇ ਟਰੈਕਟਰ ਦੇ ਹਜੇ।
ਅੱਛਾ, 26-2700 ਘੰਟਾ।
ਹਾਂ
ਬਲਾਕ ਤੇ ਹਲੇ ਤੱਕ ਸਟicker ਵੀ ਧਰਮੇ ਨਾਲ ਦੇ ਖੜੇ ਨੇ ਬਾਈ। ਮੈਨੂੰ ਐ ਦੱਸ ਕਿੰਨੇ ਦਾ ਦਵਾਂਗੇ?
ਸਾਰੇ ਬਾਈ। ਇਹ 2,65,000 ਦਾ ਜੀ।
2,65,000 ਦਾ।
ਹਾਂ
ਅੱਛਾ ਜੀ, ਕਰ ਦੇਂਗਾ ਥੋੜਾ ਮੋਟਾ ਮਾਨਤਾਨ ਹੋ ਜਾਊਗਾ?
ਹਾਂ, ਜਾਇਜ਼ ਬਾਹਲਾ ਨਹੀਂ, 5-4 ਹਜ਼ਾਰ ਦਾ,
ਕਿੰਨਾ ਕੁ? 5-4000, 2.5 ਦਾ ਹੋ ਜੂ ਬਸ, 55,000 ਦਾ ਹੋ ਜੂ।
ਢਾਈ ਤੋਂ ਥੋੜਾ ਉੱਪਰ ਕਰ ਲੈ, ਦੇ ਦਾਂਗੇ।
ਚਲੋ ਯਾਰ ਤੁਹਾਡੇ ਵਾਸਤੇ ਆ, ਠੀਕ ਆ, 10,000 ਡਿਸਕਾਊਂਟ ਕਰਾਤਾ।
ਹਾਂ, ਮਗਰਾੜ ਬਰੂੜ ਨਾਲ ਦੇ ਐਂ ਪਏ ਨੇ।
ਹਾਂ, ਤੇ ਜਿਹੜਾ ਆਹ ਟਰੈਕਟਰ ਆ ਬਈ?
ਇਹ 60 ਹੈ ਬਾਈ, ਸੁਪਰ ਮੈਕਸ।
ਅੱਛਾ,
ਇਹ ਬਾਈ ਕਈ ਭਰਾ ਵਹਿਮ ਚ ਪੈ ਜਾਂਦੇ ਨੇ, ਸਾਦਾ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ ਹੈ। ਕਈ ਵਾਰੀ ਅਗਲਾ ਪਤਾ ਕੀ ਗੱਲ ਆ, ਸੁਪਰ ਮੈਕਸ ਪਾਵਰ ਸਟੀਅਰਿੰਗ ਚ ਵੀ ਨੇ, ਸਾਦੇ ਚ ਵੀ ਆਏ ਨੇ।
ਠੀਕ ਹੈ ਜੀ।
ਹੁਣ ਅਗਲਾ ਫੋਨ ਤੇ ਆ ਕੇ ਕਹਿੰਦੇ ਯਾਰ ਇਹ ਤਾਂ ਸਾਦਾ ਨਿਕਲ ਗਿਆ।
ਹਾਂ,
ਇਹ ਬਾਈ ਟੌਪ ਮਾਡਲ ਆਉਂ ਤਾਂ ਬਿਨਾ ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਹੈ।
ਓਕੇ।
ਹਾਂ, 12 ਮਾਡਲ ਹੈ। ਇਹਦਾ ਇਹੋ ਜਿਹਾ ਰੇਟ ਦੇ ਦਾਂਗੇ ਵੀ ਜੇ ਕਿਤੋਂ ਮਿਲ ਜੇ ਤਾਂ ਦੇਣਦਾਰੀ ਆ, ਪਰ ਉਦੋਂ ਨਾ ਘਟਾਈ ਇਹਦਾ, ਜਮੀ ਐਨ ਖਿੱਚ ਕੇ ਰੇਟ ਦੇਵਾਂਗੇ।
ਕਿੰਨਾ ਰੇਟ ਦਵਾਂਗੇ?
ਜਮੀ 3 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ। 3 ਲੱਖ ਦਾ ਕੋਈ 12 ਮਾਡਲ ਟਰੈਕਟਰ ਦੇ ਜੇ ਇੰਨਾ ਚੰਗਾ ਹੋਵੇ, ਵਾਹਣ ਵਾਹ ਕੇ ਲੈ ਜੇ।
ਹਾਂ,
ਮਗਰਾੜ ਮਰੂਟ ਨਾਲ ਦੇ ਸੱਤਾਂ ਦੇ ਬੈਠਣ ਵਾਲੇ ਥਾਂ ਰੰਗ ਵੀ ਨਹੀਂ ਲਿਆ।
ਨੰਬਰ ਇਹਦਾ HR?
ਹਾਂ, HR first party ਦਾ।
ਓਕੇ, ਨਹੀਂ ਜਾਇਜ਼ ਰੇਟ ਆ ਯਾਰ ਇਹਦਾ।
ਹਾਂ, ਇਹ 22 ਮਾਡਲ ਹੈ ਬਾਈ, ਇਹ ਚਾਰੇ ਟਾਇਰ ਇਹ ਆਪਣਾ ਟਰੈਕਟਰ ਆਪਦਾ, ਪੰਜਾਬ ਨੰਬਰ ਹੈ, ਚਾਰੇ ਟਾਇਰ ਨਵੇਂ ਨੇ, BKT ਦੇ ਆਪਾਂ ਲਵਾਏ ਨੇ ਇਹਦੇ।
ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ ਹੋਏ, ਚਾਰੇ ਟਾਇਰ ਨਵੇਂ ਨੇ। ਅੱਛਾ, ਪੰਜਾਬ ਨੰਬਰ ਹੈ। ਡਬਲ ਪੰਪ ਹੈ।
ਹਾਂ, ਕਿਉਂ ਆਪਾਂ ਆਪਦਾ ਖੇਤੀ ਖੂਤੀ ਕਰਦੇ ਹਾਂ ਬਈ ਆਪਦੀ, ਆਪਾਂ ਨੇ ਆਪੇ ਟਾਇਰ ਟੂ ਦੇ ਨਾਲ ਦੇ ਟਾਇਰ ਤੇ 80 ਪੈਸੇ ਆਪਾਂ ਨੇ ਨਵੇਂ ਲਵਾਏ ਨੇ।
ਹਾਂ, ਠੀਕ ਹੈ ਜੀ। ਕਿੰਨੇ ਦਾ ਦਵਾਂਗੇ ਬਾਈ?
ਇਹ 6.25 ਲੱਖ ਰੁਪਏ ਦਾ ਟਰੈਕਟਰ ਦੇਵਾਂਗੇ। ਸਾਈਡ ਕਲੱਚ ਹੈ, TX tractor ਹੈ ਇਹ, TX 744।
6.25 ਲੱਖ ਦਾ। ਹਾਂ, ਅੱਛਾ, Tractor ਦਾ ਖੜਾ ਬਾਈ ਦੱਸ ਦਿੰਦਾ ਯਾਰ, ਹਨਾ।
ਹਾਂ, ਟਾਇਰ ਨੇ ਬਾਈ ਆਪਣੇ 52,000 ਦੇ ਮਗਰਲੇ ਨੇ, 16,000 ਦੇ ਮੂਹਰਲੇ ਨੇ, 52 70,000 ਦੇ ਟਾਇਰ ਹੀ ਨੇ ਟਰੈਕਟਰ 'ਚ।
70,000 ਦੇ ਟਾਇਰ ਪੈ ਗਏ। ਕੰਡੇ ਵੀ ਨਹੀਂ ਚੜੇ ਹੋਏ ਹਲੇ, ਕੰਡੇ ਵੀ ਨਹੀਂ ਚੜੇ ਹੋਏ।
ਹਾਂ, ਇਹਦਾ ਆਪਣੇ ਕੱਦੂ ਕੁੱਦੂ ਕਰਿਆ ਇਹਦੇ ਨਾਲ ਆਪਣੇ 14-15 ਕਿੱਲਿਆਂ ਦਾ।
ਹੈਂ ਧਰਮੇ ਦੇਖੀ ਲੈ, ਕੱਦੂ ਵੀ ਨਹੀਂ ਬਈ ਮੈਨੂੰ ਤਾਂ ਲੱਗਦਾ ਯਾਰ ਕੀਤਾ ਹੁਣ, ਇਹ ਤਾਂ ਜਮੇ ਹੀ ਨਵੇਂ ਪਏ ਆ।
ਕੱਦੂ ਆਪਣੇ ਪਹਿਲਾਂ ਦੂਜਾ ਟਰੈਕਟਰ ਕਰ ਰਹੇ ਤੇ ਉਹ ਵਿੱਚ ਦੀ ਬਾੜਤਾ ਸੀਗਾ।
ਵਿੱਚ ਦੀ ਗੇੜਾ ਦੇ ਆਇਆ, ਐਂ ਜੇ ਹੋ ਗਿਆ ਵੀ ਖੇਤੀ ਕਰ ਲਈ।
ਹਾਂ, ਗੇੜਾ ਦਿਆ, ਖੇਤੀ ਕਰ ਲਈ ਇਹਦੇ ਨਾਲ।
ਆਹ ਦੇਖੀ ਲੈ, ਆਹ ਵੀ ਕਰਵਾ ਦੇ ਚੱਕ ਯਾਰ। ਚਾਰੇ ਟਾਇਰ ਜਮੇ ਹੀ ਨਵੇਂ ਨੇ, ਕੁੱਲ ਮਿਲਾ ਕੇ ਯਾਰ ਟਰੈਕਟਰ ਹੀ ਨਵਾਂ, ਗੱਲ ਨਿਬੜੀ ਹਨਾ ਬਾਈ।
ਬਸ ਬਸ।
101% ਗਾਰੰਟੀ ਆ।
ਹਾਂ,
ਤੇ ਬਈ ਜਿਹੜਾ ਆਹ ਖੜਾ 35 ਦਾ ਸੋਨਾਲੀਕਾ, ਅੱਛਾ ਸੇਮ ਮਾਡਲ।
ਇਹ 2006 ਮਾਡਲ ਆ, 735, 6 ਮਾਡਲ।
ਕਿੰਨੇ ਦਾ ਬਣੂ? ਨੰਬਰ ਇਹਦਾ ਕਿੱਥੋਂ ਦਾ?
ਇਹਦਾ ਹਰਿਆਣੇ ਦਾ।
ਕਿੰਨੇ ਦਾ ਦਵਾਂਗੇ ਆਪਾਂ ਜੀ?
265।
2,65,000। ਤੇ ਜਿਹੜਾ ਆਹ ਖੜਾ?
ਹਾਂ, 14 ਮਾਡਲ ਆ, ਕਿਰਲੋਸਕਰ ਇੰਜਣ, ਬਹੁਤ ਭਰਾ ਫੋਨ ਕਰਦੇ ਨੇ। ਇਹ ਸਪੈਸ਼ਲੀ ਅੱਜ ਜ਼ਿਮੀਂਦਾਰ ਤੋਂ ਮੰਗਾਇਆ, ਮੈਂ ਕਿਹਾ ਯਾਰ ਵੀਡੀਓ 'ਚ ਬਾਈ ਖੜਾ ਕੇ ਜਾ।
ਅੱਛਾ
ਆ ਦੇਖ, ਕਿਰਲੋਸਕਰ ਇੰਜਣ ਵਾਲਾ ਹੈ, ਸਪੈਸ਼ਲੀ ਮੰਗਾਇਆ ਅੱਜ ਮੈਂ ਉਹਨਾਂ ਤੋਂ, ਮੈਂ ਖੜਾ ਕੇ ਜਾਊ ਘਰੇ ਟਰੈਕਟਰ।
ਅੱਛਾ ਠੀਕ। ਫਿਰ ਕਿੰਨੇ ਦਾ ਦਵਾਂਗੇ ਆਪਾਂ ਇਹ?
ਜਮੀ ਜਾਇਜ਼ 435 ਦਾ, 14 ਮਾਡਲ।
ਹਾਂ, 4.25 ਲੱਖ ਦਾ ਬਣੂ ਯਾਰ ਬਸ।
ਚੱਕ ਕਹੇ ਤਾਂ ਇਹ ਤਾਂ ਅੱਜ ਕੱਦੂ ਜੀ ਖੜਾ ਗਿਆ ਸਿੱਧੀ, ਅੱਜ ਕੱਦੂ ਕਰ ਰਿਹਾ ਸੀਗਾ ਉਹ।
ਜਿਹੜਾ ਆਹ ਖੜਾ ਬਈ, ਅੱਛਾ ਉਹਨੂੰ ਐਂ ਤਾਂ ਕਹਿ ਦਿੰਦਾ ਕਦੇ ਤੇ ਪਾਣੀ ਤਾਂ ਮਾਰ ਜਾਏ ਤਾਂ ਅਸੀਂ ਦਿਖਾਵਾਂਗੇ ਕੀ, ਪਰ ਮੈਂ ਦੀਂਦਾ ਤਾਂ ਕੁਛ ਹੈ ਨਹੀਂ ਹੈ।
ਨੀਂਦਾ ਤਾਂ ਬਾਈ ਆਹ ਦੇ ਆਹ ਚੀਜ਼ ਦੱਸੂ ਨੀਂਦਾ ਕਿਉਂ ਨਹੀਂ, ਨਵਾਂ ਟਰੈਕਟਰ ਹੈ ਜਮਾ ਫਸਟ ਕੁਆਲਿਟੀ ਦਾ।
ਹਾਂ ਉਹ ਬਸ ਕਈ ਚੀਜ਼ਾਂ ਦੀਂਦੀਆਂ ਨੇ ਵੀ ਆਹ ਜਿਵੇਂ ਰੇਸ ਰੂਸ ਵਾਲੀ ਆ, ਟਰੈਕਟਰ ਚੰਗਾ ਵੀ ਇਹ ਕੰਮ ਹੈ ਬੰਦਾ ਨਾ ਖੇਤ ਚੋਂ ਆਇਆ, ਕੰਮ ਕਰਕੇ ਆਇਆ, ਐਂ ਤਾਂ ਆਪਾਂ ਯਕੀਨ ਦਵਾ ਸਕਦੇ ਹਾਂ ਵੀ ਯਾਰ ਇਹ ਚੱਲਦਾ ਖੇਤ ਚੋਂ ਆਇਆ।
ਹਾਂ, 14 ਮਾਡਲ ਹੈ ਇਹ ਵੀ। 14 ਮਾਡਲ ਹੈ ਜੀ।
ਅੱਛਾ 14 ਮਾਡਲ ਆ ਬਾਈ, ਕਿੰਨੇ ਦਾ ਦਵਾਂਗੇ?
ਹਾਂ ਜੀ, ਹਾਂ ਜੀ, ਹਾਂ ਜੀ। 370 ਦਾ ਜੀ ਰੇਟ, ਜਮੀ ਮੇਲਾ ਲੁੱਟਣ ਵਾਲਾ ਕੰਮ ਅੱਜ।
ਅੱਛਾ ਜੀ, 14 ਮਾਡਲ ਆ 3,70,000 ਦਾ।
70,000 ਦਾ।
ਤੇ ਹੁਣ ਮੈਨੂੰ ਇਹ ਦੱਸ ਗੱਲ ਬਾਈ, ਜੇ ਕਿਸੇ ਸੱਜਣ ਲਵੇ ਕੋਈ ਟਰੈਕਟਰ ਹੋਵੇ, ਅਗਲਾ ਕਹੇ ਬਾਈ ਯਾਰ ਮੈਂ ਆਪਦਾ ਟਰੈਕਟਰ ਵਿੱਚ ਦੇ ਜਾਂ, ਰੱਖ ਲਓਗੇ?
ਹਾਂ ਹਾਂ, ਉਹ ਵਾਜਬ ਰੇਟ ਤੇ।
ਓਕੇ
ਕਿਉਂ ਮੰਨ ਕੇ ਚੱਲ ਜ਼ਿਮੀਂਦਾਰ ਨੇ ਤਾਂ ਲੈਣਾ, ਜ਼ਿਮੀਂਦਾਰ ਨੇ ਤਾਂ ਜਿਵੇਂ ਸੋਨਾਲੀਕਾ ਦੇਣਾ ਇਹਨਾਂ ਨੇ, ਇਹਨਾਂ ਨੇ ਉਹ ਲੈਣਾ ਵੱਡਾ 3630 4 ਵੀਲ, ਮੰਨ ਕੇ ਉਹ ਤੋਂ ਚੱਲ ਜੂਗਾ ਜੇ ਵੱਡਾ ਹੋਇਆ।
ਹਾਂ ਹਾਂ ਓਕੇ
ਜੇ ਮੰਨ ਕੇ ਚੱਲ ਹੁਣ 735 ਜਾਂ ਛੋਟਾ ਕੋਈ 850, ਉਹ ਤਾਂ ਬਿੰਨੂ ਹੀ ਰੱਖਣਾ ਪਊਗਾ।
ਹਾਂ
ਵੀ ਕੱਟ ਜ਼ਰੂਰ ਲਵਾਂਗੇ ਵਾਜਬ ਰੇਟ ਤੇ, 5-4 ਹਜ਼ਾਰ ਨਾਲ ਹੀ ਉਹ ਫੜਾ ਦਾਂਗੇ।
5-4 ਹਜ਼ਾਰ ਨਫੇ ਨਾਲ ਹੀ ਉਹ ਦੇ ਦਾਂਗੇ ਆਪਾਂ। ਆਹ ਵੀ ਗੱਲ ਹੈਗੀ ਆ, ਕਿਉਂਕਿ ਤੁਹਾਡੇ ਲਵੇ ਸਾਰੇ ਆਉਂਦੀ ਰਹਿੰਦੇ ਆ, ਬਲਕਿ ਰੱਖ ਲਾਂਗੇ ਆਪਾਂ ਵਿੱਚ।
ਹਾਂ ਹਾਂ, ਵਿੱਚ ਰੱਖ ਲਾਂਗੇ, ਕੱਟ ਖਟੀਆ ਕਰ ਲਾਂ।
ਬਾਕੀ ਜਿਹੜੇ ਸੱਜਣੇ ਇਹਨਾਂ 'ਚ ਕੋਈ ਵੀ ਟਰੈਕਟਰ ਲੈਣ ਆਉਣਗੇ ਆਪਾਂ ਨਾ ਕਰਵਾ ਕੇ ਦੇਵਾਂਗੇ।
ਕੋਈ ਵੀ ਟਰੈਕਟਰ 10,500 ਰੁਪਈਆ, ਚਾਹੇ ਤਾਂ ਪੰਜਾਬ ਨੰਬਰ ਆ ਬਾਈ, ਚਾਹੇ ਹਰਿਆਣਾ ਨੰਬਰ ਹੈ।
ਹਾਂ
ਕਿਉਂ ਦੇਖੋ ਜ਼ਿਮੀਂਦਾਰ ਅਗਲਾ ਹੁਣ ਆਪਾਂ ਨੂੰ ਵਿਸ਼ਵਾਸ ਤੇ ਖੜਾ ਗਿਆ, ਹੁਣ ਅਗਲੇ ਦਾ 4 ਲੱਖ ਦਾ 5 ਲੱਖ ਦਾ ਸੰਦ ਖੜਾ, ਜੇ ਆਪਾਂ ਯਾਰ ਅਗਲੇ ਨਾਲ ਵਿਸ਼ਵਾਸਘਾਤ ਕਰੀਏ ਫਿਰ ਆਪਣੀ ਮਾੜੀ ਗੱਲ।
ਹਾਂ ਇਹ ਤਾਂ ਗੱਲ ਹੈਗੀ ਆ।
ਨੌ ਕਰਾ ਕੇ ਮਾਲਕ ਦੇ ਘਰੇ ਕਾਪੀ ਫੜਾ ਕੇ ਆਉਣੇ ਆ, ਜਿਹੜਾ 5-4 ਹਜ਼ਾਰ ਲੈਣਾ ਉਹ ਖਰਾ ਲੈਣਾ।
ਹਾਂ ਬਿਲਕੁਲ ਜੀ।
ਮਾੜੀ ਗੱਲ ਪਿੱਛੇ ਅਗਲਾ ਨੌ ਨਾ ਕਰਾਵੇ, ਐਂ ਦੱਬੀ ਜਾਵੇ, ਉਹ ਫਿਰ ਕੱਲ੍ਹ ਨੂੰ ਦੇਣੀ ਆ ਜਾਂਦੀ ਗੱਲ।
ਹਾਂ ਹਾਂ, ਕੱਲ ਨੂੰ 19 ਕੀ ਹੋ ਜੇ ਫਿਰ ਉਹਦੇ ਵਿੱਚ ਸਾਰੇ ਜਾਣੇ ਘੜੀਸੇ ਜਾਂਦੇ ਆ ਹਨਾ।
ਹਾਂ, ਇੱਕ ਬਾਈ ਬਣ ਕੇ ਫੋਨ 9 ਕੁ ਵਜੇ ਥਾਈਂ ਕਰਿਆ ਕਰੋ। ਕਈ ਵੀਰ 12 1 ਵਜੇ ਸੁੱਤੇ ਤਾਂ ਊਂ ਅੱਖ ਖੁੱਲ ਜਾਂਦੀ, ਫਿਰ 12 1 ਵਜੇ ਫੋਨ ਲਾ ਲੈਂਦਾ ਅਗਲਾ, ਉਹ ਟਾਈਮ ਨਾ ਉੱਧਰ ਦਾ ਨਾ ਉੱਧਰ ਦਾ, ਕਿਉਂ ਸਾਰਾ ਦਿਨ ਊਂ ਥੱਕੇ ਪਏ ਹੁੰਨੇ ਆ।
ਹਾਂ ਸਹੀ ਗੱਲ ਆ।
ਵੀ ਗੱਲ ਉਹ ਬਾਈ ਫੋਨ ਕਰਿਓ 9 ਵਜੇ ਥਾਈਂ ਫੋਨ ਕਰ ਸਕਦੇ ਹੋ ਕੋਈ ਵੀ ਬਾਈ। ਆਪਣੀ ਇੱਕ ਹੋਰ ਰਾਤ ਆ, ਕੋਈ ਵਿੱਚ ਫੋਨ ਨਹੀਂ ਚੱਕਦੇ, ਮੈਂ ਜੇ ਵਿੱਚ ਮਿਸ ਕਾਲ ਆ ਰਹੀ ਹੋਊ ਤਾਂ ਮੈਂ ਦੁਬਾਰੇ ਲਾਉਣਾ ਅਗਲੇ ਨੂੰ ਫੋਨ, ਵੀ ਨਾ ਯਾਰ ਪਤਾ ਨਹੀਂ ਕੋਈ ਕਿਵੇਂ ਭਰਾ ਫੋਨ ਕਰ ਲੈਂਦਾ।
ਬੈਕ ਕਾਲ ਕਰ ਲੈਂਦੇ ਆ। ਹਾਂ ਸਹੀ ਆ।
ਹੁਣ ਪੱਟੀ ਬਾਈ ਦੇਖ, ਮੈਨੂੰ ਕੋਈ ਜਾਣਦਾ ਨਹੀਂ ਤੀ, ਹੁਣ ਤੇਰੀ ਵੀਡੀਓ ਦੇਖ ਕੇ ਲਵੇ ਲਵੇ ਪਿੰਡਾਂ 'ਚ ਕੀ ਏਰੀਏ 'ਚ ਪਤਾ ਲੱਗਾ ਵੀ ਯਾਰ ਮਹਿਲਾ ਚੌਂਕ ਕੋਈ ਟਰੈਕਟਰਾਂ ਦਾ ਵਪਾਰ ਕਰਦਾ ਕਰਦਾ।
ਹਾਂ
ਆਪਾਂ ਦੋ ਚਾਰ ਬਈ ਆਏ ਨਹੀਂ ਕਹਿੰਦੇ, ਦੇਖ ਇੱਕ ਦੋ ਹਫ਼ਤੇ ਵੀ ਰੱਖਦੇ ਆ ਜ਼ਿਮੀਂਦਾਰ ਭਰਾ। ਦੇਖ ਜੱਟਾਂ ਲਵੇ ਤੈਨੂੰ ਪਤਾ ਸਰਕਲ ਟਾਈਟ ਹੁੰਦਾ, ਖੇਤੀ ਨਾਲ ਚਲੋ ਸਰਕਲ ਚੱਲੀ ਜਾਂਦਾ, ਬੱਚਿਆਂ ਦੀ ਪੜ੍ਹਾਈਆਂ ਇਹੋ ਜਿਹੇ ਸਰਕਲ ਚੱਲੀ ਜਾਂਦੇ ਨੇ ਆਪਸ ਵਿੱਚ, ਵੀ ਧੰਦਾ ਚਲਾ ਰੱਖਿਆ ਕਿ ਜੇ ਬਾਹਰ ਜਾਵਾਂਗੇ ਡਬਈ ਡਬੂਈ ਉੱਥੇ ਵੀ 30-40 ਹਜ਼ਾਰ ਰੁਪਏ ਮਹੀਨਾ ਕਮਾਵਾਂਗੇ, ਇੱਥੇ ਵੀ ਇੰਨੇ ਕੁ ਕਮਾਈ ਜਾਂਦੇ।
ਬਿਲਕੁਲ। ਹਾਂ ਬਿਲਕੁਲ ਜੀ, ਬਸ ਬਸ ਗੱਲ ਤਾਂ ਇਹੀ ਆ।
ਪਰ ਤੇਰੀ ਵੀਡੀਓ ਦੇਖ ਕੇ ਇੰਨਾ ਕੁ ਮਹਾਰਾਜ ਦੀ ਕਿਰਪਾ ਹੋਈ ਹੈ ਬਈ, ਬਹੁਤ ਜ਼ਿਆਦਾ ਸੰਤੁਸ਼ਟੀ ਹੈ।
ਚਲੋ ਵਧੀਆ, ਬਾਬੇ ਦੀ ਬਾਕੀ ਕਿਰਪਾ ਸਾਰੀ ਹੈ ਨਾ।
ਹਾਂ, ਆਪਾਂ ਬਾਕੀ ਮਾਲਕ ਨੂੰ ਵੀ ਨਾਲ ਬਿਠਾ ਦਿੰਦੇ। ਹੁਣ ਇੱਕ ਬਾਈ ਇੱਕ ਦਿਨ ਕਰਨ ਲੱਗੇ, ਕਹਿੰਦੇ ਜ਼ਿਮੀਦਾਰ, ਮੈਂ ਉਹਦੀ ਬੁਲਾ ਲਿਆ, ਮੈਂ ਆ ਜਾ।
ਹਾਂ ਹਾਂ,
ਕਈ ਵਾਰੀ ਵਹਿਮੀ ਹੁੰਦੇ ਨੇ, ਤਾਂ ਆਪਾਂ ਮਾਲਕ ਨੂੰ ਵੀ ਲਵੇ ਬਿਠਾ ਲਾਂਗੇ, ਕੋਈ ਚੱਕਰ ਹੀ ਨਹੀਂ, ਆਪਾਂ ਨੂੰ ਕੀ ਵਹਿਮ ਆ।
ਹਾਂ, ਠੀਕ ਆ, ਬਿਲਕੁਲ। ਬਿੱਟੂ, ਨੰਬਰ ਦੱਸ ਕਰ ਆਪਣਾ ਕਿਹੜਾ ਚੱਲਦਾ।
98724 91041।
ਲੈ ਮਿੱਤਰੋ, ਨੰਬਰ ਸਕਰੀਨ ਤੇ ਚਲਾਤਾ। ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ ਨਾ, ਵਾਜਬ ਰੇਟ ਦੇ ਵਿੱਚ ਮੇਲਾ ਲੁੱਟਣਾ, ਤਾਂ ਨੰਬਰ ਡਾਇਲ ਕਰੂਗਾ।